ਭਾਈ ਹਾਂ ਉਹ ਵੀ 500 ਰੁਪਏ ਦੇ ਦੇ ਮੈਂ ਕੱਲ ਚ ਜਾਣਾ ਯਾਰ 500 ਰੁਪਏ ਤਾਂ ਉਹਦੀ ਮੰਗ ਲੈਣਾ ਆ ਖੋਲੇ ਨਿਮਾ ਦੇ ਮੈਂ ਕਦੇ ਨਿਮਾ ਨਹੀਂ ਨਿਮਾ ਦੇ ਨਿਮਾਉਣ ਨੂੰ ਇਹਨਾਂ ਦੇ ਕੀ ਬੈਦ ਪੜਨੇ ਆ ਤਾਂ ਚਲ ਮੈਂ ਦੇਖਦਾ ਨਿਮਾ ਕੇ ਫਿਰ ਨਿਮਾ ਦੇ ਨਿਮਾ ਦੇ ਯਾਰ ਤੂੰ ਰਲਾ ਕੇ ਮੈਨੂੰ ਦੇਈ ਪੈਸੇ ਪੈਸੇ ਦੇ ਦਾਂਗੇ ਪਹਿਲਾਂ ਪੈਸੇ ਮੰਗ ਲੈ ਕਰ ਕੰਮ ਦੇ ਹੱਥ ਵੀ ਲਾ ਲਾ ਕਰਕੇ ਸੇ ਵੇਲੇ ਉਹ ਇਹ ਤਾਂ ਮਾਰਦੀ ਐ ਜੇ ਕਦੇ ਇਹਦੇ ਨੇੜੇ ਆਏ ਹੋਏ ਤਾਂ ਨਾ ਮਾਰਨ ਇਹ ਇਹਨਾਂ ਨੂੰ ਤਾਂਹੀਂ ਨਹੀਂ ਪਤਾ ਵੀ ਇਹ ਸਾਡੇ ਘਰ ਦਾ ਇਹਦਾ ਹੱਥ ਨਹੀਂ ਲਾਉਣ ਦਿੰਦੀ ਲੈ ਇੱਧਰ ਆਏ ਆ ਕਦੇ ਅੱਜ 500 ਦੇ ਨਾਂ ਨੂੰ ਆਏ ਤੈਨੂੰ ਪਤਾ ਵੀ ਇਹ ਆਪਣਾ ਘਰ ਹੈ। ਕੋਕੀ ਤੇਰਾ ਤਾਂ ਜਮਾ ਸਰਿਆ ਤੇ ਆ ਯਾਰ। ਇਹ ਤਾਂ ਇੱਥੋਂ ਡਰੀ ਨਹੀਂ ਤੂੰ ਇਹਨਾਂ ਤੋਂ ਡਰੀਂ ਨਾ। ਇਹ ਕੀ ਮਾਰ ਦਿੰਗਾ ਨੇ। ਕਮਾਲ ਹੋਈ ਜਾਂਦੀ ਏ ਜੀ। ਇਹਨੇ ਕਿੱਦੇ ਪਸ਼ੂਆਂ ਦਾ ਸੰਗਲ ਪਾਇਆ ਹੈਗਾ? ਜੇ ਇੱਕ ਦਿਨ ਪਾਲੂਆ ਕੀ ਹੋ ਜੂਗਾ? ਲੈ, ਕਦੇ ਨੇੜੇ ਤਾਂ ਹੋਇਆ ਨਹੀਂ ਡਰਦੇ ਨੇਗੇ ਪਸ਼ੂਏ ਤੋਂ। ਓਏ ਇਹ ਉਹਨਾਂ ਤੋਂ ਡਰੀ ਜਾਂਦਾ ਹੈਗਾ। ਨਹੀਂ ਇਹਨੇ ਕਦੇ ਨਹੀਂ ਹੱਥ ਲਾਇਆ ਐਵੇਂ ਸੱਟ ਫੇਟ ਮਾਰੂ ਆਪਾਂ ਨੂੰ ਔਖਾ ਜੀ ਜਾਵੋਗੀ ਰੋਟੀ ਖਾ ਮਮੀ ਬਣਾਈ ਜਾਂਦੀ ਏ ਤੁਸੀਂ ਰੋਲਾ ਲਓ ਸਨੀ ਆ ਕੇ ਰੋਟੀ ਖਾ ਲਓ ਫੇਰ ਮੈਂ ਰਲਾਉਂ ਹਾਂ ਹੋਰ ਇਹ ਰਲਾਉਗਾ ਇਹ ਤਾਂ ਤੁਰਕ ਹੋਰ ਹੁਣ ਫੇਰ ਇਹ ਪਹਿਲਾਂ ਕਿੱਥੋਂ ਰਲਾਉਗਾ ਇਹਨੇ ਪੜ੍ਹਨਾ ਵੀ ਏ ਚਲੋ ਯਾਰ ਵਸ ਸਰਿਆ ਪਿਆ ਸੋਡਾ ਸਾਰੇ ਡੱਬੇ ਦਾ ਉਹ ਤਾਂ ਮੇਰੀ ਗਲ ਪਈਆਂ ਹੋਈਆਂ ਨੇ ਯਾਰ ਉਹਦਾ ਬਹਾਨੇ ਭਾਲਦਾ ਸੀ ਤਰ ਗਿਆ ਬਸ ਚਲੋ ਓਤੀ ਰੋਟੀ ਖਾ ਕੇ ਫੇਰ ਨਮਾਵਾਂਗੇ ਯਾਰ ਮੰਮੀ ਹਾਂ ਪਤ ਪਕਾਇਆ ਰੋਟੀ ਕਿ ਰੱਖਦੇ ਬੰਦਾ ਨਾ ਕਾਲਜ ਬਸ ਪੱਕੀ ਰੋਟੀ ਦਾ ਧਿਆਨ ਜੇ ਨਾ ਪੜੇਗਾ ਹਾਂ ਪੜਦਾ ਹੁਣ ਧਿਆਨ ਨਾਲ ਹੀ ਪੜਾਓ ਪੇਪਰ ਨੇ ਹੁਣ ਤੇ ਨੇੜੇ ਆ ਗਏ ਬਸ ਮੈਂ ਚੱਲ ਜੀ ਵਧੀਆ ਜੇ ਨੰਬਰ ਆ ਜਾਣਗੇ ਮੈਂ ਸੁਣ ਮੈਂ ਆਉਂਦਾ ਫੇਰ ਕੀ ਹੁੰਦਾ ਸੀਗਾ ਰੋਟੀਆਂ ਤਾਂ ਅਟ ਗਏ ਹੁਣ ਮੈਂ ਐਵੇਂ ਹੀ ਸੰਘਰਦ ਨਮਾਈਂਦਾ ਮੰਮੀ ਪੁੱਤੇ ਇਹ ਪੇਪਰ ਨੇਗੇ ਹੁਣ ਇਹਨੂੰ ਪੇਪਰ ਦੇ ਲੈਣ ਦੇ ਫੇਰ ਇਹ ਕੰਮ ਹੀ ਕਰੂਗਾ ਇਹ ਜੇ ਮੰਮੀ ਮਾੜਾ ਮੋੜਾ ਕੰਮ ਨੂੰ ਵੀ ਕਹਿ ਦਿਆ ਕਰੋ ਮੈਂ ਖੇਤ ਵੀ ਜਾਣਾਗਾ ਇਹ ਤਾਂ 2 ਮਹੀਨਿਆਂ ਸੀ ਨਮਾਈਂਆਂ ਨਹੀਂ ਗਈਆਂ ਉਹ ਤਾਂ ਮੈਨੂੰ ਮਾਰ ਦਿੰਗਾ ਮੈਂ ਸਮਝ ਥੋੜਾ ਦਿੰਗਾ ਜੇ ਕਦੇ ਉਧਰ ਗਿਆ ਹੋਵੇ ਤਾਂ ਮੈਨੂੰ ਪਤਾ ਹੋਵੇ ਵੀ ਘਰ ਦਾ ਜੀ ਹੈ ਇਹ ਫਿਰ ਇਹਦੇ ਮੈਂ ਨੰਬਰ ਨਹੀਂ ਵਧਿਆ ਆਉਣੇ ਫਿਰ ਆਪਾਂ ਹੀ ਕਹਿਣ ਲੱਗ ਜਾਗੇ ਵੀ ਹੁਣ ਤਾਂ ਪੜ ਲਿਆ ਤੂੰ ਫਿਰਦਾ ਸੀ ਆ ਮੰਮੀ ਉਥੇ ਬੈਲਾ ਤਾਇਆ ਹੈ ਮੈਂ 10 ਮਿੰਟ ਪਹਿਲਾਂ ਲਾ ਲਿਆ ਕਰ ਮੜ ਜਾ ਉਹ ਸੁਣੀ ਆ ਉੱਪਰ ਤੇ ਸੁਣ ਮਾ ਜਗਾ ਕੱਲ ਬੇਬੇ ਜਦੋਂ ਇਹ ਹੋ ਹੋ ਗਿਆ ਨਾ ਇਹ ਪੇਪਰ ਹੋ ਗਏ ਇਹਦੇ ਬਸ ਫਿਰ ਇਹ ਕੰਮ ਕਰਨ ਲੱਗ ਜੂਗਾ ਜਿਹਨਾਂ ਤੇ ਰਿਜ਼ਲਟ ਨਹੀਂ ਆਉਂਦਾ ਉਵੇਂ ਤੁਸੀਂ ਛੱਡ ਦਿੰਗਾ ਮੈਂ ਲੱਕਿਆ ਦੀ ਪਹਿਲ ਵੇ ਮਾਰਦੀ ਆ ਇਹਦਾ ਹੱਥ ਨਹੀਂ ਲਾਉਣ ਦਿੰਦੀਆਂ ਉਹ ਜੇ ਕਦੇ ਗੋਗੀ ਅਸੀਂ ਕਰੇਗਾ ਫੇਰ ਹੀ ਢਣਗੇ ਜੇ ਕਦੇ ਜਾਵੇਂਗਾ ਉੱਥੇ ਫੇਰ ਹੀ ਪਤਾ ਲੱਗੂ ਖੇਤ ਜਾ ਕੇ ਕਹਿਦੀ ਵੀ ਮੈਨੂੰ ਤਾਂ ਕੁਝ ਕਰਨਾ ਨਹੀਂ ਆਉਂਦਾ ਭਾਈ ਕਿਉਂ ਕਚੀਰਾ ਕੀਤਾ ਕੋਈ ਨਾ ਹੁਣ 4 ਦਿਨਾਂ ਨੂੰ ਪੇਪਰ ਹੋ ਜਾਣਗੇ ਹੁਣ 4 ਦਿਨਾਂ ਪਿੱਛੇ ਕਿਉਂ ਤੁਸੀਂ ਰੋਲਾ ਪਾਇਆ ਹੈਗਾ ਛੱਡ ਚੰਗਾ ਕੰਮ ਕਰਨ ਨਾ ਦੇਰ ਨੂੰ ਚੰਗਾ ਐਂ ਰੱਖਿਓ ਕਾਦੇ ਰੋਟੀ ਫਿਰ ਮੰਜਾ ਹੁੰਦਾ ਗੋਗੀ ਤੂੰ ਪੜ ਲਿਆ ਕਰ ਤੂੰ ਉਹਦੀਆਂ ਗੱਲਾਂ 'ਚ ਨਾ ਬਾਲਾ ਧਿਆਨ ਦਿਆ ਕਰ ਉਹ ਤਾਂ ਉਹੀ ਸਾਰੇ ਦਿਨ ਪੰਗੇ ਲੈਣ ਨੂੰ ਆਏਗਾ ਮੈਂ ਸਾਨੂੰ ਨੁਮਾ ਦੇ ਮੈਂ ਸਾਨੂੰ ਕੱਖ ਪਾ ਦੇ ਆਪਦਾ ਨਹੀਂ ਪੜਿਆ ਹੈ ਉਹ ਤੈਨੂੰ ਵੀ ਨਹੀਂ ਪੜਨ ਦੇਣਾ ਉਹਨੇ ਗੋਗੇ ਐਵੇਂ ਨਾ ਉਹਨਾਂ ਦੀ ਗੱਲਾਂ ਦਾ ਗੁੱਸਾ ਨਾ ਕਰੀ ਠੀਕ ਹੈ ਉਹਨਾਂ ਤਾਂ ਸੁਭਾਈ ਹੈ ਇਹ ਜਿਆ ਸੁਣਿਆ ਨਾ ਕਰ ਆਪੇ ਅਸੀਂ ਕੰਮ ਕਰਨ ਨੂੰ ਹੈਗੇ ਆਂਗੇ ਤੇ ਤੂੰ ਆਪਦਾ ਕਾਲਜ ਜਾ ਤੇ ਆਪਦਾ ਪੜਾਈ ਕਰ ਤੈਨੂੰ ਲੋੜ ਨਹੀਂ ਉਹਨਾਂ ਦੀ ਜੇ ਤਾਂ ਹੁਣ ਆਪ ਪੜੇ ਹੁਣ ਤਾਂ ਤੈਨੂੰ ਕਹਿਣ ਵੀ ਪੜ ਲੈ ਆਪ ਤਾਂ ਪੜੇ ਨਹੀਂਗੇ ਕੱਪੜੇ ਪ੍ਰੈਸ ਕਰਤੇ ਹਾਂ ਕੱਪੜੇ ਪ੍ਰੈਸ ਨਹੀਂਗੇ ਬੇਬੇ ਐ ਕਰ ਇਹਨਾਂ ਨੂੰ ਜਾਂਦੇ ਨੂੰ 500 ਰੁਪਇਆ ਦੇ ਦਿਓ ਮੈਂ 500 ਰੁਪਏ ਮੰਗਿਆ ਦੀ ਪੈਸੇ ਮੰਗੇ ਸੀ ਮੈਂ ਸਨਵਾ ਚੱਲ ਜਨ ਮਾਇ ਦੇ ਦੋ ਆਹੋ ਤੁਸੀਂ 500 ਰੁਪਇਆ ਦੇ ਦਿਓ ਇਹਨੂੰ ਜਾ ਕੋ ਕੀ ਤੇਰੇ ਕੱਪੜੇ ਪ੍ਰੈਸ ਕੀਤੇ ਪਏ ਨੇ ਜਾਂ ਪਾ ਜਾ ਕੇ ਆਪਦੇ ਲੈ ਮੈਂ ਦੇ ਹੀ ਦੇ ਬੈਦ ਤਾਂ ਲੈ ਫੜਾ ਦੇ ਲੈ ਦੇਖ ਲੈ ਸਾਰਾ ਦਿਨ ਕੰਮ ਕੰਮ ਹੋਈ ਜਾਂਦੀ ਹੈ ਸਾਰਾ ਦਿਨ ਹੀ ਭਾਈ ਜਿੱਦ ਪਟਦਾ ਮਮੀ ਆਏ ਕਿੱਥੇ ਟਾਈਮ ਪਾਸ ਹੁੰਦਾਗਾ ਪਹਿਲਾਂ ਹੁਣ ਇਹਦੇ ਨਾਲ ਆਪਣੀ ਜਿੱਦ ਚੱਲੂਗੀ ਇਹ ਹੁਣ ਜੇ ਪੜਾਈ ਕਰਦਾ ਪਹਿਲੇ ਇਹ ਕੰਮ ਕੀਤਾ। ਤੁਸੀਂ ਕਹਿੰਦੇ ਵੀ ਹੁਣ ਇੱਕ ਪਾਸੇ ਹੂ ਉਥੇ ਚਾਰ ਸਪੇਰੇ ਤਾਂ ਨਹੀਂ ਹੋਇਆ ਜਾਂਦਾ। ਬੋਲਦੇ ਤਾਂ ਬੁਰੇ ਲੱਗਦੇ ਆ। ਹੋਰ ਹੁਣ ਬਸ ਟ੍ਰਿਕਾ ਵਾਲਾ ਕਰਨ ਲੱਗ ਗਿਆ। ਹੋਰ ਗੋਗੀ ਦੀ ਮੇਕ ਕਰਾਉਂਦੇ ਨੇ ਅਗੇ ਵੀ ਮੇਰੀ ਕਰਾਉਂਦਾ ਨਹੀਂ ਕੋਈ। ਹੁਣ ਜਾ ਕੇ ਮੈਂ ਕਿਹਾ ਮੈਂ ਕੋਈ ਗੱਲ ਨਹੀਂ ਜਿੱਦੋਂ ਕਿਤੇ ਪਸ਼ੂਆਂ ਦੇ ਨੇੜੇ ਨਹੀਂ ਆਇਆ ਪਸ਼ੂ ਡਰਨਗੇ ਭਾਈ। ਹਾਂ। ਐਡੀ ਕੀ ਗੱਲ ਲੈ। ਜੇ ਤਾਂ ਆਪਾਂ ਵੀ ਤੇ ਕਰੀ ਜਾਂਦੇ ਸਾਰਾ ਕੁਝ ਵੇਬੇ ਅਸੀਂ ਸਾਰਾ ਦਿਨ ਹੀ ਕਰੀ ਜਾਂਦੇ ਆ ਇਹ ਕਰਦੀ ਐ ਮੈਂ ਕਰਦੀ ਵੀ ਪਰ। ਇਹਦਾ ਕਰਨਾ ਹੈ ਫਿਰ ਉਹਦੀ ਵੀ ਪੜਾਈ ਦਾ ਸੋਚਣਾ ਪੈਂਦਾ। ਜੇ ਪੜੂਗਾ ਫੇਰ ਹੀ ਪਾਸ ਹੂ। ਹਾਂ ਫੇਰ ਕੁਛ ਬਣੂਗਾ ਫੇਰ ਕੱਲ ਨੂੰ ਆਏ ਕਹਿਣਗੇ ਵੀ ਤੂੰ ਚੱਜ ਨਾ ਪੜਿਆ ਨਹੀਂ ਤੂੰ ਹੁਣ ਲਿਆਇਆ ਨੰਬਰ ਫੇਰ ਆਏ ਕਹੂਗਾ ਇਹੀ ਲੈ ਖਰਚੇ ਇੰਨੇ ਹੋਈਏ ਦੇ ਬੇਬੇ ਜੇ ਹੁਣ ਪੜ੍ਹਾਈ ਨਾ ਕੀਤੀ ਫੇਰ ਖਰਚਾ ਖੂਚੀ ਜਾਊਗਾ ਹੋਰ ਹੁਣ ਜੇ ਵੀ ਨਹੀਂ ਫੇਰ ਉਹੀ ਗੱਲ ਹੈ ਚੱਲ ਮੈਂ ਤਾਂ ਦੇਖ ਉਹੀ ਗੱਲਾਂ ਕਰਨ ਲੱਗ ਜੀ ਖੜਦੇ ਹੁਣ ਤੁਰ ਕੇ ਮੰਮੀ ਤੂੰ ਵੀ ਮੈਂ ਸਹੀ ਕਾ ਕਰਦਾ ਮੈਂ ਤੇ ਇਹ ਗੱਲ ਕਰਦਾ ਵੀ ਜੇ ਉਹ ਮਾੜਾ ਮੋਟਾ ਕੰਮ ਕੁੰਮ ਤੇ ਲੱਗੂਗਾ ਫੇਰ ਹੀ ਕੁਸੋ ਕੰਮ ਸਿੱਖੂਗਾ ਨੌਕਰੀ ਦਾ ਕੀ ਪੱਕਾ ਪਤਾ ਮਿਲੂਗੇ ਨਾ ਨਹੀਂ ਕੋਈ ਨਾ ਜੀ ਹਜੇ ਉਹਦਾ ਪੜ੍ਹਾਈ ਦਾ ਟਾਈਮ ਹੈ ਤਾ ਤੂੰੜੀ ਮੇਰੀਆਂ ਤਾਂ ਅ ਆ ਤਾਰੇ ਨਹੀਂ ਜਿੱਦਦਾ ਵੀ ਨਾ ਫਿੱਟਿਆ ਕਰ ਬੇਬੇ ਜਿੱਦ ਕਿਦੋਂ ਕਰਦਾ ਮੈਂ ਮੈਂ ਤਾਂ ਉਹਨੂੰ ਐ ਕਹਿਣਾ ਮਾੜਾ ਮੋਟਾ ਜੇ ਕੰਮ ਤੇ ਲਾਉਂਗੇ ਫੇਰ ਹੀ ਕੰਮ ਸਿੱਖੂਆ ਉਹਦਾ ਮੈਂ ਸਾਰੇ ਨਮਾਉਣ ਗਿਆ ਲੈ ਉਹ ਨਾ ਨਮਾਉਣੇ ਨਾ ਮਾਰ ਦੇ ਕਰ ਗਿਆ ਹੁਣ ਪਹਿਲਾਂ ਤੂੰ ਲਾਇਆ ਹੁੰਦਾ ਫੇਰ ਤੈਨੂੰ ਇੱਕ ਤਾਂ ਜਾਣਾ ਦਾ ਖਰਚ ਪੜਿਆ ਹੋਵੇ ਉਹ ਮਾੜਾ ਵੱਡਾ ਹੋ ਗਿਆ ਜੇ ਉਹ ਜਿਵੇਂ ਪੇਪਰ ਛੱਡ ਫੇਰ ਜੇ ਉਹ ਮਾੜਾ ਮੋਟਾ ਕੋ ਨੰਬਰਾਂ ਚ ਰਹਿਗਾ ਤੇਰੇ ਜੁਮੇ ਗੱਲ ਆ ਜੂਗੀ ਤੇ ਮੈਂ ਕਿਹੜਾ ਨੂੰ ਮਾੜਾ ਕਹਿਣਾਗਾ ਮੈਂ ਐ ਥੋੜੀ ਕਿਹਾ ਵੀ ਪੇਪਰ ਛੱਡ ਦੇ ਮੈਂ ਪੜਾਈ ਤੋਂ ਹਟਾਉ ਉਹਨੂੰ ਕਿਹਾ ਉਹਨੂੰ ਚਲ ਕੋਈ ਨਹੀਂ ਜੀ ਤੁਹਾਨੂੰ ਪੇਪਰ ਦੇ ਦੂਗਾ ਸਾਰੇ ਕਹੀ ਜਾਨੇ ਹੋਗੇ ਵੀ 500 ਰੁਪਇਆ ਫੇਰ ਦੇਉਗਾ ਪਹਿਲਾਂ ਪਸ਼ੂ ਨਵਾ ਮੈਂ ਐਂ ਕਿਹਾ ਸੀ ਮੈਨੂੰ ਐਂ ਕਿਹਾ ਸੀ ਪਸ਼ੂ ਨਵਾ ਦੇ ਮੈਂ ਖੇਤ ਜਾਣਾ ਵੀ 500 ਰੁਪਇਆ ਲੈ ਗਈ ਕੋਈ ਨਾ ਹੁਣ ਪੇਪਰ ਦੇ ਦੇ ਮੇਰੇ ਕੋਲ ਹੈਗੇ ਜੀ ਪੈਨਸ਼ਨ ਦੇ ਮੈਂ ਕਿਹਾ ਬੇਬੇ ਤੁਸੀਂ ਗੱਲ ਨੂੰ ਗਲਤ ਨਾ ਲਿਓ ਮੈਂ ਉਹਨੂੰ ਸਹੀ ਕੰਮ ਵਾਸਤੇ ਕਹਿਣਾ ਕਿ ਜਦੋਂ ਬੇਲਾ ਹੁੰਦਾਗਾ ਉਦੋਂ ਪਤਾ ਕੀ ਕਰਦਾ ਜਦੋਂ ਬੇਲਾ ਹੁੰਦਾਗਾ ਚੱਕਦਾ ਮੋਟਰਸਾਈਕਲ ਸਕੂਲ ਚ ਖੇਡਣ ਉੱਡ ਜਾਂਦਾਗਾ ਉਦੋਂ ਇਹ ਫਿਕਰ ਨਹੀਂ ਆ ਵੀ 20 ਕਿਲੇ ਖੇਤੀ ਹੈ ਉੱਥੇ ਲੈ ਕਾਇ ਲੋ ਕਿਸੇ ਨੂੰ ਕਾਇ ਲੋ ਜੇ ਹੁਣ ਇਹਨਾਂ ਨੂੰ ਕਹਿੰਦੇ ਤਾਂ ਇਹ ਸਿਰ ਚੜਕੇ ਆਗੇ ਕਾਹਦੀ ਮੇਰੀ ਗੱਲ ਸੁਣ ਪੁੱਤ ਇੱਕ ਜਾਣਾ ਤਾਂ ਕਿਹੜੇ ਪੜਿਆ ਲਿਖਿਆ ਚਾਹੀਦਾ ਹੈ ਕਿਉਂ ਹੁਣ ਹਿਸਾਬ ਕਿਤਾਬ ਵੀ ਦਾ ਹੁਣ ਤੈਨੂੰ ਹਿਸਾਬ ਨਹੀਂ ਹੈ ਇਹਨਾਂ ਪੜਿਆ ਲਿਖਿਆ ਉਹ ਮਾੜਾ ਮਟਾ ਖੇਤ ਜਾਣ ਲੱਗ ਗਿਆ ਉਹ ਰੇ ਸਪਰੇ ਪੜ ਕੇ ਮੈਨੂੰ ਦੱਸ ਦੇ ਕੀ ਪਤਾ ਨੌਕਰੀ ਲੱਗ ਜAVE ਉਹ ਮਿਲੀ ਜਾਵੇ ਐ ਪਹਿਲੀ ਕਹ ਤੂੰ ਕਹੀ ਜਨੇਗਾ ਵੀ ਨੌਕਰੀ ਨਹੀਂ ਮਿਲਦੀ ਤੁਹਾਨੂੰ ਨਾ ਮਿਲੇ ਤੁਸੀਂ ਤਾਂ ਤੁਹਾਨੂੰ ਤਾਂ ਹੋ ਰਿਹਾ ਵੀ ਕਰ ਬਸ ਨੂੰ ਤੇ ਪੈਰ ਤੇ ਮਿੱਟੀ ਨਾ ਪਵੇ ਨਹੀਂ ਪੁੱਤੋਂ ਤੂੰ ਹੁਣ ਚੁੱਪ ਕਰ ਜਾ ਉਹਦੇ ਪੇਪਰਾਂ ਤੱਕ ਚੁੱਪ ਕਰ ਜਾ। ਚਲ ਪੇਪਰ ਵੀ ਹੋ ਜਾਣਗੇ। ਹਾਂ ਫੇਰ ਦੇਖ ਨੂੰ ਆਇ ਤੋਂ ਪਹਿਲਾਂ ਵੀ ਪੇਪਰ ਤਾਂ ਹੁੰਦੀ ਆਏ। ਬਸ ਫੇਰ ਦੇਖ ਲਾਂਗੇ ਜੇ ਤਾਂ ਉਹ ਵਧੀਆ ਨੰਬਰਾਂ ਚ। ਕਿਹਾਂ ਨੂੰ ਕੰਮ ਨੂੰ ਕਦੇ ਖੇਤ ਰੋਟੀ ਫੜਾਉਣ ਤੱਕ ਗਿਆ। ਫੇਰ ਉਹ ਪੜਦਾ ਹੈ। ਸਾਰਾ ਦਿਨ ਤਾਂ ਨਹੀਂ ਪੜਦਾ ਮੰਮੀ ਸਾਰਾ ਦਿਨ ਤਾਂ ਨਹੀਂ ਪੜਦਾ। ਵੀ ਸਾਰਾ ਦਿਨ ਕਿਤਾਬਿੰਦਰ ਦਾ। ਫੇਰ ਉਹਨੂੰ ਤਾਂ ਬਹਾਨਾ ਹੋ ਜੂ ਵੀ ਮੈਨੂੰ ਮੈਂ ਖੇਤਾਂ ਚ ਫਿਰ ਗਿਆ ਮੈਂ ਕਿੱਥੋਂ ਪੜਾ? ਮੈਂ ਤਾਂ ਨਾ ਕਹੂੰ ਥੋਨੂੰ ਪਤਾ ਲੱਗੂ ਇਹ ਗੱਲਾਂ ਦਾ। ਜੇ ਇਸੀ ਕੰਮ ਤੇ ਲਾ। ਪਹਿਲੇ ਕੇ 5-7 ਪੇਪਰੇ ਗਏ ਇਹ ਕੱਢੀ ਲੈ ਕੋਈ ਨਹੀਂ ਆਪਾਂ ਟਾਈਮ ਪੂਰਾ ਕਰ ਲੈ ਤੇ ਦੇ ਕਰ ਦੇਗਾ ਹਾਂ ਤਾਂ ਸਹੀ ਰਾਤ ਤਾਂ ਨਹੀਂ ਵੀਰਪਾਲ ਵੀਰਪਾਲ ਹਾਂ ਮੰਮੀ ਨਾ ਤਾਂ ਹਸਮਾਨ ਲੈ ਜਾ ਅੰਦਰ ਅੱਛਾ ਗੋਗੀ ਤਾਂ ਖਾ ਗਿਆ ਰੋਟੀ ਅੱਛੇ ਅਵਤਾਰ ਦਾ ਮੈ ਆਟਾ ਚੱਕਦਾ ਆ ਕੇ ਖਾ ਲੂਗਾ ਖਾ ਕੇ ਨਹੀਂ ਗਏ ਨਾ ਉਹ ਨਹੀਂ ਖਾ ਕੇ ਗਿਆ ਨਾਲੇ ਆਪਾਂ ਖਾ ਲਾਂਗੇ ਅੰਦਰ ਹੀ ਲੈ ਜਾ ਚਲ ਕੋਈ ਨਹੀਂ ਫਿਰ ਆਸਮਾਨਤ ਵਿੱਚ ਲੈ ਜਾਣੀ ਹੈ ਹੋਰ ਇਹ ਅੰਦਰ ਹੀ ਲੈ ਜਾ ਤੇ ਉੱਥੇ ਖਾ ਲਾਂਗੇ ਮੈਂ ਤੇ ਤੂੰ ਕਦੋਂ ਖਾਵੇਂਗੀ ਮੈਂ ਜਦੋਂ ਕੁਝ ਕਾਰਨ ਨੂੰ ਤੁਹਾਨੂੰ ਦੋ ਰੋਟੀ ਖਾ ਲੂੰਗੀ ਹੁਣ ਤਾਂ ਮੇਰੀ ਚਾਹ ਵੀ ਕੀ ਹੋਈ ਵੇ ਬੇ ਤੈਨੂੰ ਹਜੇ ਭੁੱਖ ਨਹੀਂ ਹੈਗੀ ਰੋਟੀ ਦੀ ਤਾਂ ਭੁੱਖ ਨਹੀਂ ਹੈ ਜੀ ਚੱਲ ਫੇਰ ਖਾ ਲਈ ਹਲੋ ਹਲੋ ਹਾਂ ਤੂੰ ਕਰ ਰਹੀ ਹੈਂ ਵੇ ਨਾ ਬੁਆ ਜੀ ਮੈਂ ਤਾਂ ਬਾਹਰ ਨੂੰ ਗਿਆ ਹੋਇਆ ਸੀਗਾ ਅੱਛਾ ਮੈਂ ਤਾਂ ਕਰੇ ਗੱਲ ਵੀ ਕਰਨੀ ਸੀ ਉਤ ਅੱਛਾ ਕਿਵੇਂ ਸੀਗਾ ਜੀ ਉਹ ਤੇ ਜਾ ਤਾਂ ਮੰਮੀ ਨਾਲ ਗੱਲ ਕਰਾ ਦੇ ਜਾਂ ਤੇਰੇ ਬੇਬੇ ਨਾਲ ਕਰਾ ਦੇ ਤੂੰ ਕਰੇ ਜਾ ਕੇ ਕਰਾਉਂਗਾ ਹੁਣ ਮੈਂ ਤਾਂ ਬਾਹਰ ਸੀਗਾ ਅੱਛਾ ਕਦੋਂ ਬਗ ਜਾਈਂਗਾ ਮੈਂ ਬਗ ਜਾਣਾ 10 ਮਿੰਟ ਤੱਕ ਜਾ ਕੇ ਲਾਜ਼ਮੀ ਗੱਲ ਕਰਾ ਦੀ ਚੰਗਾ ਪੁੱਤ ਕੋਈ ਨਹੀਂ ਕਰਾ ਦੂੰਗਾ ਜੀ ਠੀਕ ਆ ਹੋਰ ਬੋਈ ਠੀਕ ਆ ਸਾਰੇ ਹੋਰ ਤਾਂ ਠੀਕ ਆ ਪੁੱਤ ਵਧੀਆ ਸਾਰੇ ਠੀਕ ਆ ਉਹ ਆਪਾਂ ਵਿਆਹ ਜਾ ਕਰਾ ਰੱਖਿਆਗਾ ਉਹਦੇ ਬਾਰੇ ਗੱਲ ਵੀ ਕਰਦੇ ਸੀ ਕਿਤੇ ਅੱਛਾ ਅੱਛਾ ਚਲ ਕੋਈ ਨਹੀਂ ਮੈਂ ਫਿਰ ਜਾ ਕੇ ਗੱਲ ਕਰਵਾ ਦਨਾਗਾ ਠੀਕ ਆ ਪੁੱਤ ਠੀਕ ਆ ਬੋਈ ਕਰਵਾ ਦਨਾ ਮੁੜ ਕੇ ਜਾਣਾ ਪੂ ਯਾਰ ਉਹ ਆਦਾ ਫੋਨ ਆ ਗਿਆ ਤਾਂ ਫਿਰ ਗੱਲ ਕਰਵਾਈ ਹੋਣਾ ਪਹਿਲਾਂ ਪੂਆ ਦਾ ਫੋਨ ਆਇਆ ਸੀਗਾ ਅੱਛਾ ਤੇ ਮੈਂ ਤਾਂ ਉਧਰ ਨੂੰ ਜਾਈ ਜਾਂਦਾ ਸੀਗਾ ਹੂੰ ਕਹਿੰਦੀ ਮੇਰੀ ਘਰੇ ਜਾ ਕੇ ਗੱਲ ਕਰਾ ਦੀ ਨਾ ਫੋਨ ਲਾ ਕੇ ਤੇ ਮੈਂ ਪੂਆ ਨੂੰ ਗੱਲ ਕਰ ਲਾਉ ਕੰਮ ਹੋਊਗਾ ਕੋਈ ਅੱਛਾ ਓਦਾਂ ਐਂ ਜੇ ਤਾਂ ਮੈਨੂੰ ਦੱਸ ਦੀ ਥੋੜਾ ਜਿਆ ਵੀ ਵਿਆਹ ਕਢਾਲਿਆ ਗੁਰੀ ਦਾ ਅੱਛਾ ਮੇਰੇ ਬਾਹਲੀ ਤਾਂ ਗੱਲ ਮੇਰੇ ਨਾਲ ਹੋਈ ਨਹੀਂ ਅੱਛਾ ਹੈਲੋ ਨਾ ਪੂਆ ਜੀ ਕਰ ਲੋ ਗੱਲ ਬੇਬੇ ਨਾਲ ਕਰਾ ਦੇ ਪੁੱਤ ਹੈਲੋ ਹੈਲੋ ਹਸਤ ਗੱਲ ਬੇਬੇ ਜੈ ਸ੍ਰੀਕਾਲ ਕਿਵੇਂ ਲਾਇਆ ਥੀ ਫੋਨ ਸਾਰੇ ਪਰਖ ਸਖਾ ਸਾਰੇ ਠੀਕ ਠਾਕ ਹੈ ਫੋਨ ਕਿਵੇਂ ਲਾਇਆ ਤੀ ਆਪਣੇ ਕੁੜੀ ਦਾ ਵਿਆਹ ਕਰਵਾ ਲਿਆ ਚੱਲ ਚੰਗਾ ਵਧਾਈਆਂ ਤੈਨੂੰ ਵਾਗੀਆਂ ਵਲ ਗਿਆ ਤੈਨੂੰ ਸਵਾਗ ਵਧਾਈਆਂ ਸਵਾਕ ਮਹੀਨੇ ਦਾ ਨਿਕਲੇਗਾ ਆਪਣੇ ਵਿਆਹ ਅੱਛਾ ਹੋਰ ਕਾਸ਼ ਇਹਦੀ ਤੰਗੀ ਨਾ ਕੱਟੀ ਨਾ ਕੋਈ ਨਾ ਆਹੋ ਸਭ ਕੁਝ ਆਪਣੇ ਕੋਲ ਦੇ ਦਾਂਗੇ ਸਾਰਾ ਕੁਝ ਪੈਸਾ ਥੈਲੀ ਕੋਈ ਡਿੱਕਾ ਨਹੀਂ ਠੀਕ ਆ ਆਹੋ ਉਹ ਤਾਂ ਮੈਂ ਬੂ ਕਰੈਸ਼ ਮਹਾਵੀਰਪਾਲ ਨੂੰ ਤੇ ਬਤਾਰ ਨੂੰ ਇੱਥੇ ਤੋਰ ਦਾਂਦੇ ਇੱਕ ਪਾਰੀ ਪੁਰੀ ਪੀਣਣੀਆਂ ਕਦੋਂ 400 ਤੱਕ ਖਰੀਦ ਲਈਆਂ ਕੋਈ ਨਹੀਂ ਭੇਜਦਾਂਗੇ ਹੋਰ ਪੈਸੇ ਪੁੱਛੇ ਕਿੰਨੇ ਕਦੇ ਇਹ ਚੱਲ ਕੋਈ ਨਾ ਉਹ ਤਾਂ ਕਰ ਲਾਂਗੇ ਕਿਤੇ ਕਿ ਸੁਣ ਸਾਰੇ ਉਹਨੇ ਦੇਦੇ ਹੋ ਉਹ ਤਾਂ ਸਰੇ ਤਾਂ ਦੇ ਦਾਂਗੇ ਉਹ ਤਾਂ ਸਾਡੀ ਆਡ ਡਾਗੀ ਛੱਕ ਵਾਲੀ ਗੱਲ ਤਾਂ ਜੇ ਉਹ ਤੈਨੂੰ ਬੱਦਵੀ ਲੋੜਾ ਤਾਂ ਬੱਦਵੀ ਦੇ ਦਾਂਗੇ ਨਾ ਕੋਈ ਤਾਂ ਆਵਾਂਗੇ ਫਿਰ ਉਹਦੇ ਗੱਲ ਕਰ ਤੂੰ ਮੈਂ ਆਹੋ ਚੰਗਾ ਮੱਕਰੇ ਵਾਲੀ ਕੰਨੂ ਨਾਲ ਹਾਂ ਹਾਂ ਮੈਂ ਆਪਦੇ ਤਰਫੋਂ ਤਾਂ ਦੋ ਤੋੜਾਂ ਦੀ ਲੜੀ ਪਾ ਦੂੰਗੀ ਹਾਂ ਚੱਲ ਫਿਰ ਉੱਥੇ ਆਉਂਗੀ ਉੱਥੇ ਗੱਲ ਕਰ ਲਾਂਗੇ ਨਾ ਸਾਰੇ ਜਿਹੜੇ ਬੈਠੇ ਨਾਲ ਬੱਤ ਚੰਗਾ ਫਿਰ ਠੀਕ ਹੈ ਮਾੜੀ ਪੂਰੀ ਸਰੀਰ ਜੜੀਏ ਫਿਰ ਮੈਂ ਚੱਲ ਕੋ ਕਰ ਲੈਣਾ ਹਾਂ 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 ਪਹਿਲਾਂ ਰਮਾਲੇ ਲੈ ਲਈ ਹੈ ਪਹਿਲਾਂ ਰਮਾਲੇ ਲੈ ਲਈ ਠੀਕ ਆ ਇਹ ਕੋਥੋਂ ਦਾ ਲੈ ਲਈ ਘਰੇ ਬਾਟ ਪ੍ਰਗਾਸਤਰਾਮ ਹੀ ਉਹਦਾ ਠੀਕ ਆ ਬੀਬੀ ਆਹੋ ਹੋ ਤਾਂ ਸਾਰੇ ਠੀਕ ਨੇ ਸਾਰੇ ਠੀਕ ਨੇ ਵਧੀਆ ਚੱਲ ਹੂੰ 14 ਗੱਲ ਕਰਕੇ ਚੰਗਾ ਲੈ ਬੇਬੇ ਫੜਾ ਫੋਨ ਮੈਨੂੰ ਵੱਲ ਹੋ ਗਈ ਭੂਣਾ ਬੇਬੇ ਤੂੰ ਗੱਲ ਕਿਸ ਨਾ ਰਾਇ ਰੂਤਾ ਕਰ ਲਿਆ ਕਰ ਪਹਿਲੀ ਚੈਨਾਂਗਾਂ ਦੀਆਂ ਪੈਸਿਆਂ ਦੀਆਂ ਗੱਲਾਂ ਕਰਨ ਲੱਗੀ ਤੂੰ ਪਰਿਵਾਰ ਨਾਲ ਰਾਇ ਤਾਂ ਕਰ ਲੈ ਕੋਈ ਨਾ ਆਪਣਾ ਕੋਈ ਸਭ ਕੁਛ ਆਏ ਉਹ ਹੈਗਾ ਤਾਂ ਸਭ ਕੁਛ ਹੈ ਰਾਇ ਤਾਂ ਕਰਦੀ ਹੁੰਦੇ ਐ ਉਹ ਨਹੀਂ ਰਾਇ ਕਰ ਲਾਂਗੇ ਬਥੇਰਾ ਚੰਗਾ ਲੈ ਵੀਰਪਾਲ ਨੂੰ ਤਾਂ ਮੈਂ ਪਰਸੋਂ ਭੇਜੂੰਗੀ ਵੀ ਕੱਪੜਾ ਰੀੜਾ ਭਾਈ ਦਵਾਈ ਆਉ ਜਿੰਨਾ ਲੱਗੇ ਪੈਸਾ ਲਾਵਾਂਗੇ ਤੇ ਉਹਨੂੰ ਵੀ ਸਿੰਦਰ ਨੂੰ ਵੀ ਦਾਦ ਲੀਆਂ ਸਿੰਦਰੇ ਹਾਂ ਬੇਬੇ ਆਈ ਆਈ ਵੀਰ 팔 ਕੀ ਆ ਬੇਬੇ ਵਿਆਹ ਆ ਗਿਆ ਆਪਾਂ ਨੂੰ ਵਿਆਹ ਕੀਤਾ ਗੁਰੀ ਦਾ ਬਤਾ ਨਵੇਂ ਬਸ ਸਾਨੂੰ ਫੇਰ ਹਾਂ ਬਤਾ ਨਵੇਂ ਆ ਮਹਾਰਾਜ ਸਾਹਿਬ ਨੂੰ ਬਤਾਵੇ ਮੈਂ ਤਾਂ ਬਲਾਈ ਚਾੜ ਚੜਾ ਸੋ ਤੁਸੀਂ ਕਪੜਾ ਦਵਾਉਣ ਜਾਣਾ ਹੈ ਜਾਵਾਂਗੇ ਬੇਬੇ ਉੱਤੇ ਤਾਰਨੇ ਅੱਛਾ ਮੈਂ ਘੂਈ ਕਹਿੰਦੇ ਵਿਆਹ ਜਾਣਾ ਆ ਜਾਣ ਹਾਂ ਕਪੜਾ ਜਿਹੜਾ ਦਵਾਇਓ ਵਧੀਆ ਸ਼ੌਕ ਦਾ ਨਾ ਦਵਾਵਾ ਹਾਂ ਹੋਰ ਹੁਣ ਮਸਾ ਵਿਆਹ ਆਇਆਗਾ ਮੇਰੀ ਗੱਲ ਸੁਣ ਬੇਬੇ ਨਾਲੇ ਪਹਿਲਾਂ ਤਾਂ ਵਿਆਹ ਹੈਗਾ ਵਧੀਆ ਪੈਸੇ ਲੈ ਕੇ ਆਵਾਂਗੇ ਦੜਿਆ ਗਿੱਦੇ ਗੁੱਦੇ ਵਾਲੇ ਲੈ ਕੇ ਚੱਲਾਂਗੇ ਲੈ ਕੇ ਹਾਂ ਐ ਨਹੀਂ ਹੈ ਜਾ ਗੋ ਜੂ ਗੋ ਸਾਰਾ ਕੁਝ ਲੈ ਕੇ ਜਾਵਾਂਗੇ ਹੋਰ ਉੱਥੇ ਜਾ ਗੋ ਕੱਢ ਕੇ ਆਵਾਂਗੇ ਅਸੀਂ ਹਾਂ ਐਂ ਤੇ ਕਹਿੰਦੇ ਆਂ ਵਧੀਆ ਝੌਂਕ ਦਾ ਨਾਮ ਫੋਕਸ ਆਉਂਗੇ ਪਰ ਨਾਮ ਸਕੇ ਝੌਂਕ ਨਾ ਮੈਂ ਕਹਿਤਾ ਵੀ ਜਿੰਨੇ ਲੋੜ ਆ ਭਾਈ ਉਹਨੇ ਦੱਸਦੀ ਸਾਨੂੰ ਅਸੀਂ ਦੇਵਾਂਗੇ ਆਈ ਤੇ ਪੁਆਈ ਦੇ ਮਨ ਚ ਇਹ ਨਾ ਰਹੇ ਜੇ ਪੀਜਾ ਨੇ ਪਰਜਾਈ ਨਹੀਂ ਕੁਸ ਕਰਤੀ ਜਪੀਜ ਨੂੰ ਹਰੇ ਨਹੀਂ ਕੋਈ ਇਹੋ ਕੀਤਾ ਮੰਗ ਜਿੱਦੇ ਉਹਨਾਂ ਆਈ ਪੈਲੀ ਲੈ ਕੇ ਉਹਦੇ ਸਾਰੇ ਗੱਲ ਦੱਸਦੀ ਉਹਨੂੰ ਵੀ ਭਈ ਇਸ ਇੰਨਾ ਪੈਸਾ ਲਾਵਾਂ ਵਧੀਆ ਕਰਾਂਗੇ ਸਾਰਾ ਕੁਝ ਕਹਦੇ ਅਸੀਂ ਕਿ ਅਸੀਂ ਤਿੰਨਾਂ ਜਾਣੀ ਨਹੀਂ ਸਲਾਹ ਤਾਂ ਮੈਂ ਕਹੀ ਤਾਂ ਵੀ ਸੋਚਣਾ ਕਰੀ ਕਿਸੇ ਗੱਲ ਦੀ ਹਾਂ ਨਹੀਂ ਜਦੋਂ ਹੁਣ ਆਉਂਗੀ ਨਾ ਪੈਲੀ ਲੈ ਕੇ ਚੰਗੇ ਕੱਪੜੇ ਕਪੜੇ ਦੇ ਉਹਨੂੰ ਹੋਰ ਲਿਆ ਮੰਗੇ ਵਧੀਆ ਸੂਟ ਲੈ ਆਏ ਰੋਏ ਰੋਏ ਦੇ ਨਹੀਂ ਲੈ ਆਏ ਉਹ ਦੁਪਹਿਰ ਹੀ ਲੈ ਆਏ ਤੂੰ ਲੈ ਆਈ ਵੀਰਪਾਲ ਜਾ ਕੇ ਵਧੀਆ ਜਿਹਾ ਚੰਗਾ 2000 ਦਾ ਸੂਟ ਲੈ ਆਈ ਸਮਸਾ ਵਿਆਹ ਹੈ ਜੀ ਹੈ ਕਹਿੰਦੀ ਸੀ ਕੰਨੀ ਵੀਰਪਾਲ ਪੈਣਾ ਹੈ ਹਾਂ ਤੂੰ ਤਾਂ ਪਰਸੋ ਜਾਣਾ ਹੀ ਹੈ ਤੜਕੇ ਸੁਨੇਹਾ ਫਿਰ ਕਹਾਂ ਜਾਣਾ ਹੈ ਉਹਨਾਂ ਨੇ ਅੱਛਾ ਹਾਂ ਉੱਤੇ ਉਤਾਰਨੇ ਤਾਂ ਪਰਸੋ ਸੁਨੇਹੀ ਜਾਣਾ ਹੈ ਅੱਛਾ ਰੋਟੀ ਉੱਥੇ ਜਾ ਕੇ ਖਾਣੀ ਹੈ ਨਾ ਭਗ ਜਾਗੇ ਨਾ ਚਾ ਚੜ ਗਿਆ ਮੈਨੂੰ ਤਾਂ ਸਮਾਂ ਦੀ ਭਗ ਜੂਗੀ ਮੈਂ ਤਾਂ ਕੱਪੜੇ-ਕੁੱਪੜੇ ਵਾਕੇ ਨਾਲੇ ਤਿਆਰੀ ਪਹਿਲਾਂ ਹੋ ਜੇ ਨਾ ਵਧੀਆ ਹੈਗੀ ਹੋਰ ਹੋਰ ਨਾਲੇ ਆਪਾਂ ਆਪ ਦਾ ਜੋੜ ਜੜਈਆ ਕਰ ਦਾਂਗੇ ਲੈ ਕੇ ਫਿਰ ਉੱਥੇ ਦਵਾਈ ਹੁਣ ਕੱਪੜੇ ਲਿਓਣੇ ਨੇ ਸੱਚ ਉੱਥੇ ਉੱਥੇ ਦਵਾ ਕੇ ਫਿਰ ਇੱਥੇ ਆ ਕੇ ਫਿਰ ਇੱਥੋਂ ਲੈ ਆਓ ਤੁਸੀਂ ਮੈਂ ਤਾਂ ਇਹ ਕਹਿੰਦੀ ਆਪਾਂ ਹੁਣੀ ਨਾ ਲੈ ਲਿਆ ਆਪਾਂ ਵੀ ਨਾਲ ਹੀ ਲੈ ਲਾਂਗੇ ਉਹਨਾਂ ਨੇ ਪਸੰਦ ਦੇ ਲੈ ਲਾਂਗੇ ਨਹੀਂ ਉਹ ਤਾਂ ਜਿਹੜੇ ਤੁਸੀਂ ਦਵਾਉਣੇ ਹੋ ਤਾਂ ਦਵਾਏ ਆਏ ਉਹ ਇਹ ਦਵਾਇਆ ਉਹ ਵੀਰਪਾਲ ਆਹੀ ਕਹਿੰਦੀ ਆ ਤੇ ਜਿਹੜੇ ਆਪਾਂ ਨੇ ਆਪਦੇ ਲੈਣੇ ਨੇ ਉਹ ਇੱਥੋਂ ਲੈ ਲਾਂਗੇ ਚਲਾਓ ਤੂੰ ਬਗ ਚੱਲੀਓ ਦੇ ਨਾਲ ਗੱਡੀ ਲੈ ਚੱਲ ਨਾ ਮੈਂ ਤਾਂ ਕੀ ਕਰਨਾ ਹੈਗਾ ਤੁਸੀਂ ਲੈ ਆਇਓ ਚਲ ਛੋਡੀ ਵੀ ਰਾਇ ਵਿੱਚ ਹੋਊਗੀ ਕੋਈ ਕੱਪੜੇ ਦੀ ਰਾਇ ਨਹੀਂ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਲੈ ਆਇਓ ਉਹਨਾਂ ਨੇ ਤਾਂ ਬਰੀਆਂ ਵਾਲੇ ਉੱਥੇ ਦੋ ਦਵਾਈ ਆਏ ਤੇਰਾ ਵੀ ਵਧੀਆ ਸੂਟ ਲਿਆਵਾਂਗੇ ਮੇਰਾ ਤਾਂ ਲਹਣੀਆਂ ਵਾਲਾ ਹੋਰ ਮੈਂ ਇੱਕ ਸੂਟ ਲੀਹਣਾ ਇੱਕ ਸੂਟ ਵਧੀਆ ਲਿਆ ਗੋ ਇੱਕ ਮੰਡਜਾ ਸਾਹਿਬ ਨਾਲ ਲਿਆ ਲੈਂਦੇ ਫੰਗੜਾ ਪਾਉਗੀ ਲੈ ਹੋਰ ਹੁਣ ਆਏ ਤਾਂ ਵਧੀਆ ਨੱਚਾਂ-ਨੱਚਾਂਗੇ ਲੈ ਮਜ਼ਾ ਦਾ ਲਾੜਕ ਛੱਕਾ ਆਈ ਆਪਾਂ ਨੂੰ ਮਸਾ ਨਾਨਕ ਛੱਕਾ ਆਈ ਹੈ ਕਿੰਨੇ ਚਰਮਾ ਕਰੂਗਾ ਚਲ ਵਧੀਆ ਫਿਰ ਕੋਈ ਨਾ ਮੈਂ ਤਾਂ ਫਿਰ ਕੋਈ ਕੱਪੜਾ ਲੀੜਾ ਤਿਆਰ ਕਰਾਂ ਹਾਂ ਆਪਦਾ ਕਰ ਲੈ ਹੋਰ ਹੁਣ ਪ੍ਰੈਸ ਕਰ ਜਾ ਤੂੰ ਬਾਈ ਜਾ ਤੂੰ ਤਾਂ ਤਿਆਰੀ ਕਰ ਲੈ ਆਹ 10 ਤੂੰ ਪ੍ਰੈਸ ਕਰ ਦੇ ਇੱਕ ਇੱਕ ਨਾਲ ਲੈ ਜਾ ਕਈ ਵਾਰ ਇੱਕ ਨਾਲ ਕੀ ਬੰਦਦਾ ਨਹੀਂ ਦੋ ਤਾਂ ਉਤਾਰ ਦੇ ਵੀ ਚਾਹੀਦੇ ਨੇ ਬਸ ਮੈਂ ਆਪੇ ਲੈ ਜੂਗਾ ਫੂ ਤਾਂ ਆਪ ਤੁਹਾਨੂੰ ਹੀ ਮੁੜਿਆਉਂਗੇ ਕੱਪੜੇ ਪਾ ਕੇ ਤਾਂ ਵੀ ਰਾਤ ਰਹਿਣਾ ਪੈਂਦਾ ਜੋੜ ਜਿਹੜਾ ਇਹ ਕਰਨਾ ਪੈਂਦਾ ਚਲ ਭਾਈ ਛੋਡੀ ਮਰਜੀ ਹੈ ਤੂੰ ਤਿਆਰ ਹੋ ਗਿਆ ਕਿਉਂ ਬੇਬੇ ਜਾਣਾ ਨਹੀਂ ਇੱਥੇ ਮੇਰੇ ਤਾਂ ਖੇਤੀ ਦੇ ਕੰਮ ਹੀ ਨਹੀਂ ਲੋਟ ਆਉਂਦੇ ਮੈਂ ਤਾਂ ਸਪਰੇਅ ਕਰਨੀ ਆ ਮੱਕੀ ਤੇ ਕੋਈ ਗੁੱਤੀ ਕੁਛ ਨਹੀਂ ਹੁੰਦਾ ਹੈਗਾ ਹੱਥਾਂ ਨੂੰ ਮੁੜਿਆ ਹੀ ਤੂੰ ਤਾਂ ਕਹਿਤਾ ਐਡੀ ੜੀ ਮੱਕੀ ਹੋਈ ਪਿਆ ਸੁੰਡੀ ਨਹੀਂ ਖਾਜ ਉਹਨੂੰ ਜੇ ਦੋ ਦਿਨ ਲੱਗ ਗਏ ਉੱਥੇ ਫੇਰ ਵੀ ਭਲ ਰਹੇ ਜੋ ਦੋ ਦਿਨ ਨਹੀਂ ਲਾਉਗੇ ਮੈਂ ਤਾਂ ਤਿਆਰ ਹੋ ਰਹੀ ਹਾਂ ਜੀ ਤੁਸੀਂ ਤਿਆਰੀ ਹੁੰਦੇ ਓ ਤੂੰ ਕੜਾ ਮੈਨੂੰ ਦੱਸਿਆਗਾ ਵੀ ਮੈਂ ਤਿਆਰ ਹੁੰਨੀ ਆ ਮੈਂ ਜਾਉਂਗੀ ਪਹਿਲੇ ਦਸ ਦੋਸਤਾ ਦਿਆ ਕਰੋ ਮੈਂ ਆਪਦਾ ਕੰਮ ਤਾਂ ਅੱਗੇ ਪਿੱਛੇ ਕਰ ਲਾਂ ਉਹ ਫੋਨ ਆਈ ਮੈਨੂੰ ਕਿ ਪੱਕਾ ਹੀ ਪਤਾ ਸੀ ਮੈਂ ਜਾਊਂਗਾ ਇਕੱਲੀ ਵੀ ਜਾ ਸਕਦੀ ਤੂੰ ਇਕੱਲੀ ਤਾਂ ਨਹੀਂ ਜਾਣਾ ਹੈਗਾ ਦੋਨਾਂ ਨੂੰ ਕਿਹਾ ਸੀ ਤੇ ਦੋਨੇ ਜਾਇਓ ਕਾ ਨੂੰ ਬੇਟਾ ਕਰ ਦਿਆ ਥੋੜਾ ਮੁੜੇ ਤੇ ਇਹ ਰਹਿ ਜੂਗੀ ਜਦੋਂ ਫਿਰ ਬਾਗੀ ਗਿਆ ਫਿਰ ਮਾਥੋਂ ਇਹਨੂੰ ਛੱਡ ਕੇ ਉਦੋਂ ਹੈ ਬਸ ਫਿਰ ਆਹੋ ਬਾਗ ਗਿਆ ਇਹ ਮੁੜੇ ਤਾਂ ਦੋਨੇ ਮੁੜਾਂਗੇ ਆਥਾਂ ਨੂੰ ਹੋ ਜਾ ਫਿਰ ਬਸ ਮੈਂ ਤਾਂ ਤਿਆਰ ਹੀ ਆ ਬਸ ਹੋਰ ਮੈਂ ਕੀ ਕਰਨਾ ਆ ਕੇ ਦੇ ਮੈਂ ਤਾਂ ਉਹੀ ਕੰਮ ਕਰਨੇ ਹੁੰਦੇ ਆ ਪਹਿਲਾਂ ਦੱਸ ਤਾਂ ਦਿਆ ਕਰੋ ਜੇ ਮੈਂ ਕਿਸੇ ਬੰਦੇ ਨੂੰ ਪੁੱਛੀ ਬੈਠਾਂ ਲੈ ਵੀ ਆ ਸਪਰੇ ਕਰਾਂਗੇ 10 ਵਜੇ ਜਾ ਕੇ ਕੌਣ ਸਾਨੂੰ ਪਤਾ ਤਾਂ ਹੈਗਾ ਸੀਗਾ ਵੀ ਫੋਨ ਆਇਆ ਤਿੰਨ ਦਿਨ ਹੋ ਗਏ ਤੈਨੂੰ ਕਹੇਨ ਪਰ ਤੁਸੀਂ ਕੱਲ੍ਹ ਆਥਣੇ ਦੱਸਣ ਦੇ ਹੁਣ ਤੈਨੂੰ ਪਤਾ ਹੀ ਨਹੀਂ ਆਏਗਾ ਮੈਂ ਕੰਮ ਤਾਂ ਨਾ ਜਮ ਇਹੀ ਗੱਲਾਂ ਯਾਦ ਰੱਖਦਾ ਹਾਂ ਬਸ ਵੀ ਜਾਣਾ ਹੈਗਾ ਯਾਦ ਰੱਖ ਰਾਂਗਾ ਤੂੰ ਪੁੱਛ ਲੈਣਾ ਉਹ ਕਾਹ ਨੂੰ ਬੇਬੇ ਬਸ ਓਡਾ ਵੀ ਸਰੀ ਹੀ ਪਿਆ ਜਾ ਇਹ ਗੱਲ ਮੌਕੇ ਤੇ ਕਰਨਾ ਚੱਲ ਬਗ ਚੱਲਿਆ ਉਹ ਉਹਨਾਂ ਦੇ ਸੂਟ ਉੱਥੇ ਦਬਾਈ ਮੈਨੂੰ ਸੂਟ ਹਟਾ ਦਾ ਨਹੀਂ ਪਤਾ ਸੂਟ ਹਟਾ ਦਾ ਰੇਂਦਾ ਕੋਈ ਨਵੇ ਵੀ ਮੈਂ ਆਪਣੇ ਦਵਾਇਆ ਆਹ ਤੈਨੂੰ ਤਾਂ ਤੇਰੀ ਭੂਆ ਨੇ ਦਬਾਈ ਦੋ ਬਹੂ ਦੇ ਬਾਅਦ ਇੱਕ ਪੈਂਟ ਸ਼ਰਟ ਮੁੰਡੇ ਦੀ ਦਵਾਈ ਮੈਂ ਰੋਜ਼ ਹੀ ਦਵਾਣਾ ਸੂਟ ਮੈਨੂੰ ਕਹਿਣ ਲੱਗੇ ਸੂਟ ਦਵਾਈ ਮੈਂ ਰੋਜ਼ ਹੀ ਦਵਾਣਾ ਸੂਟ ਉਹ ਛੇੜਦੀਆਂ ਗਈ ਪ੍ਰਿੰਟਾਂ ਦੇ ਛੱਤੇ ਨੂੰ ਮੈਂ ਆਪੇ ਦਵਾਇਆ ਆ। ਆਹ ਦਵਾਈ। ਓਰ ਹੁਣ ਇਹ ਤਾਂ ਤੂੰ ਆ ਬਗ ਜਾਂਦੀ ਨਾਲ। ਕਾਹਨ ਮੈਂ ਕੀ ਕਰਨ ਜਾਣਾ? ਇੱਥੋਂ ਬੁੜੀਆਂ ਨੂੰ ਜਦੋਂ ਹੈਗੀਆਂ ਤੁਸੀਂ ਮੂਰੇ। ਮੈਨੂੰ ਸੁਟਾਂ ਦਾ ਪਤਾ ਹੈ। ਮੈਂ ਖੇਤੀ ਦਾ ਕੰਮ ਕਰਨ ਦਾ ਕੋਈ ਜਾਓ ਜਾਓ ਤੁਸੀਂ ਪਹਿਲਾਂ। ਮੈਂ ਬਗ ਜੂਆਂ ਉਹਨੇ ਖੇਤ ਨਹੀਂ ਜਾਣਾ ਉਹ ਤਾਂ ਕਾਲਜ ਦਾ ਸੰਭਦਾ ਕੱਲਾ। ਕੋਈ ਨਹੀਂ ਕੋਈ ਨਹੀਂ। ਫਿਰ ਉਹਨੇ ਪੜਾਈ ਵੀ ਕਰਨੀ ਆ। ਫਿਰ ਉਹਦੇ ਲੜਕੇ ਆ ਜਾਂਦੇ ਨੇ। ਬਸ ਉਹੀ ਗੱਲਾਂ ਬੇਬੇ ਛੋਡੀਆਂ। ਅੜਦ ਨਹੀਂ। ਓਰ ਕੋਈ ਵੀ। ਭੱਜੀਆਂ ਪਾ ਲੈਂਦਾ ਹੈਗਾ ਜਦੋਂ ਜਾਣਾ ਹੁੰਦਾ ਕਿਸੇ ਪਾਸੇ। ਮੈਂ ਤਰਦਾ। ਗੋਗੀ ਵੀ ਆ ਖੜਾ ਮੋਟਰਸਾਈਕਲ ਘਰੀ ਫਿਰਦਾ ਹੈਗਾ ਆ ਗਿਆ ਹੋਊਗਾ ਜੀ ਪਤਾ ਨਹੀਂ ਆ ਗਿਆ ਹੋ ਕੇ ਨਾ ਨਾਉ ਖੇਤ ਕੂਟ ਗਿਆ ਹੁਣ ਓਕੇ ਇਦਾਂ ਨਹੀਂ ਪਤਾ ਗਿਆ ਕੇ ਨਾ ਹੋਰ ਹੁਣ ਮੋਟਰਸਾਈਕਲ ਦਾ ਆ ਖੜਾ ਹੈਗਾ ਚਲ ਦੇਖਦੇ ਆ ਕੋਈ ਨਹੀਂ ਜਾਈ ਹਾਂ ਤੂੰ ਕੱਲ ਨਹੀਂ ਗਿਆ ਮੈਂ ਜਾਇਆ ਹੁਣੀ ਆਇਆ ਕੱਲ ਤੋਂ ਜੀ ਆ ਵੀ ਗਿਆ ਤਾਂ ਹੋਰ ਉਹ ਜੋ ਬਸ ਹਕੇ ਮੈਂ ਹੱਥ ਜੀ ਤੂੰ ਐ ਸਨੀ ਤਾਂ ਹੀ ਰਲਾਇਆ ਅੱਜ ਕਿਤੇ ਨਹੀਂ ਪਵਾ ਦੇ ਬਾਥਰੂਮ ਜਾ ਕੇ ਆਇਆ ਉਹ ਮਹਾ ਕੀ ਐ ਸਨੀ ਸੁਨੀ ਰਲਾਇਆ ਹਮੇ ਪਤਾ ਹੀ ਨਹੀਂ ਕਿ ਮੈਂ ਦਰਨਾ ਹੋਰ ਗੱਲ ਕਰਨੀ ਸੀ ਯਾਰ ਹਾਂ ਵਿਆਹ ਆ ਗਿਆ ਆਪਣੇ ਭੂਆ ਦੇ ਮੁੰਡੇ ਦਾ ਅੱਛਾ ਤੇ ਉਹ ਬੇਬੇ ਦਾ ਬਾੜਾ ਨਾ ਵੱਡਾ ਵੱਡਾ ਫੜਾ ਮਾਰੀ ਜਾਂਦੀ ਆ ਯਾਰ ਦੋ ਦੋ ਤਾ ਟੋਲਾਂ ਦੀਆਂ ਚੈਨੀਆਂ ਤੇ 5 ਲੱਖ ਰੁਪਈਆ ਜੇ ਆਪਣੇ ਕੋਲ ਰੁਪਈਏ ਆਪਾਂ ਇੰਨੇ ਤਾਂ ਨਹੀਂ ਲਾ ਆਵਾਂਗੇ ਯਾਰ ਉਹਨਾਂ ਥੋੜੀ ਵੀ ਦੇਖਾ ਜੇ ਮੂਰੇ ਤੈਨੂੰ ਨੌਕਰੀ ਤੇ ਲੋੜ ਪੈ ਗਈ ਹਾਂ ਤੇ ਫਿਰ ਆਪਾਂ ਉੱਥੇ ਰੁਪਈਏ ਲਾਵਾਂਗੇ ਕਿ ਉੱਥੇ ਲਾ ਕੇ ਆਵਾਂਗੇ ਉਹ ਤਾਂ ਹੈਗਾ ਤੂੰ ਐਸਾ ਹਵਲਾ 5 ਲੱਖ ਤਾਂ ਮੂੰਹ ਵਾਂਗ ਦੇਣ ਨੂੰ 2 ਲੱਖ ਦੀ ਚੈਨੀ ਤੇ ਕੱਪੜਿਆਂ ਤੇ ਲੱਗ ਜਾਣਗੇ ਤਾਂ 8-9 ਲੱਖ ਰੁਪਈਆ ਲਾ ਦੇਣੀ 10 ਲੱਖ ਚ ਪਾਵਾਂਗੇ ਬਾਈ ਆਪ ਫਰੇ ਨਿਰਵੀ ਆਪਾ ਕੇ ਮਿਲ ਆ ਜਾਣਗੇ ਮੈਂ ਤਾਂ ਸੁਣਿਆ ਨਹੀਂ ਕਦੇ ਇੰਨੇ ਪੈਸੇ ਦਿੰਦੇ ਬਾਈ ਨਾਨਕ ਸ਼ੱਕ ਤੇ ਕੌਣ ਲੌਂਦਾ ਹੁੰਦਾ ਇੰਨੇ ਪੈਸੇ ਉਹ ਤਾਂ ਆਪਣ ਨੂੰ ਬੁਰਨਾ ਸਮਝਾਉਣੀਆਂ ਪੈਣੀਆਂ ਬੇਬੇ ਨਹੀਂ ਸਮਝਦੀ ਇੰਨਾਂ ਨੂੰ ਪੈਸੇ ਦਾ ਆਪਾ ਦੇਣੇ ਆ ਤੇ ਇਹਨਾਂ ਨੂੰ ਕੱਪੜੇ ਦੇ ਦਿੰਦੇ ਸੋਣਿਆ ਇਹ ਗੋਗੀ ਜਿਹੇ ਕੱਪੜਾ ਤੇ 2 ਲੱਖ ਰੁਪਈਆ ਲਾ ਆਈਆਂ ਫੇਰ ਉਹਦਾ ਆਧਾਰ ਕਰਕੇ ਆ ਜਾਣੀਆਂ ਦੇਖ ਕੇ ਕੌਣ ਹੋਊਗਾ ਦੇਖ ਕੇ ਤਾਂ ਆਪਾਂ ਨੂੰ ਆਉਣੇ ਪੈਣਗੇ ਜਿੱਦੋਂ ਪੜਿਆ ਲਿਖਿਆ ਤੂੰ ਇਹ ਦਿਮਾਗ ਤੋਂ ਕੰਮ ਤਲਾ ਹੈ ਇਹਨੇ ਨੇ ਰੁਪਈਆ ਲਾਵਾਂਗੇ ਆਪਾਂ ਇੰਨੇ ਥੋੜੀ ਲੱਗਦੇ ਹੁੰਦੇ ਨੇ ਨਾਲੇ ਯਾਰ ਐ ਕਿੰਨਾ ਕੁ ਮਗ ਤੋਂ ਵੱਧ ਯਾਰ ਆਪਾਂ 5-5 ਲੱਖ ਰੁਪਏ ਤੋਂ ਦਿੰਦੇ ਹੁੰਦੇ ਨੇ ਬਾਈ ਨਾਨਕ ਸਕਦੇ ਕੋਈ ਨਹੀਂ ਦਿੰਦਾ ਲੱਖ ਰੁਪਏ 5-5 ਲੱਖ ਰੁਪਏ ਕੌਣ ਦਿੰਦਾ ਹੈਗਾ ਮੈਂ ਤਾਂ ਸੁਣਾਇਆ ਨਹੀਂ ਕਦੇ ਆਪਾਂ ਕਰਾਂਗੇ ਗੱਲ ਯਾਰ ਬੇਬੇ ਨੂੰ ਬੇਬੇ ਕਹਿੰਦੀ ਹੂ ਨਾ ਬੇਬੇ ਨਹੀਂ ਬੇਬੇ ਨਾਲ ਸੀ ਬੜਾ ਰੋਲਾ ਪਾ ਕੇ ਵੇਜੂਗੀ ਹਲੇ ਭੂਆ ਨੇ ਆਉਣਾ ਹੈਗਾ ਹੂੰ ਵਿਆਹ ਬੂ ਦੇਣ ਆਉਣਾ ਉੱਥੇ ਹੀ ਪਾ ਦੂ ਖਬਰ ਉਹ ਤਾਂ ਫਿਰ ਤੂੰ ਖੜ ਜਾ ਪਹਿਲੇ ਭੂਆ ਨੂੰ ਆਈ ਜਾਣ ਦੇ ਬਾਅਦ ਚ ਦੇਖਾਂਗੇ ਬਾਅਦ ਚ ਕਰ ਦਿਆਂਗਾ ਹਾਂ ਤੂੰ ਤਾਂ ਘਰ ਦੇ ਕੰਮ ਤਾਂ ਦੇ ਦੀ ਐਨਾ ਟਾਈਮ ਲਾਤਾ ਸਭ ਤੋਂ ਪਜੜ ਗਈ ਹਜੇ ਮੈਂ ਹੋਰ ਲਹਿਜੀਆਂ ਨੂੰ ਫੜਾ ਕੇ ਆਉਣਾ ਕਾਰਡ ਮੈਂ ਵੀ ਕੱਲੀ ਆ ਸਾਰਾ ਹੀ ਕਰਨਾ ਪੈਂਦਾਗਾ ਉਹ ਹੋਰ ਇੱਕ ਮੋਟਰਸਾਈਕਲ ਨਹੀਂ ਸੀ ਉਹ ਡੈਡੀ ਲੈ ਗਿਆ। ਹੋਰ ਚੱਲ। ਹੁਣ ਕਾਹਲੀ ਨਾ ਕਰੀ ਜਾਈਏ ਇੱਥੇ ਮਾਰੇ ਬੈਠ ਕੇ ਗੱਲ ਕਰਕੇ ਚੱਲਾਂਗੇ ਆਪਾਂ। ਲੈ ਐਨ ਨੂੰ ਕੁ ਮਿਲ ਆ। ਆਪੂ ਆਈ ਹੋਰੀ ਆ ਗਏ ਮੰਮੀ। ਸਸੀ ਕਾ। ਸਸੀ ਕਾ ਆਪੋਲੀ। ਸਸੀ ਕਾ ਆਪੋਲੀ। ਹੋ ਠੀਕ ਹੋ? ਠੀਕ ਠਾਕ। ਸਸਿਆ। ਬਦਾਈਆਂ ਆਪੂ ਆਈ ਸਾਨੂੰ। ਆਪਾਂ ਸਭ ਨੂੰ ਪਤਾ। ਬਦਾਈਆਂ ਭੈਣ ਤੈਨੂੰ। ਆਪਾਂ ਸਭ ਨੂੰ ਬਤਾਵੀਂ। ਵਿਕਿੰਦਰ ਹੀ ਆ। ਹਾਂ ਆਂਦਰੀ ਆਜ। ਤਦਿੱਕੀ ਜਾਂਦੇ ਨੇ ਮਖਾਜੇ ਹੋਰ ਆਖਿਆ ਸੀਗਾ ਵੀ ਅਸੀਂ ਆਵਾਂਗੇ ਜੂਂਕ ਵੇਲਾ ਹੋ ਗਿਆ ਹਾਂ ਬੱਠੀਆਂ ਸਤਸ੍ਰਿਕਾ ਸਤਸ੍ਰਿਕਾ ਵੇ ਜਾ ਸੱਸਰੇ ਆਪਰੇ ਹੋ ਠੀਕ ਆ ਠੀਕ ਆ ਤੁਸੀਂ ਦੱਸੋ ਵਧੀਆ ਠੀਕ ਆ ਬੈ ਜਾ ਹੋਰ ਠੀਕ ਆ ਹਾਂ ਵਧੀਆ ਠੀਕ ਆ ਗੁਰੂ ਦਰਵਾਜ਼ੇ ਉੱਥੇ ਗੋਦੀ ਅੰਦਰ ਹੈਗਾ ਬੀਪਾਲ ਦਾ ਪਾਣੀ ਲੈਣੇ ਨਾਲੇ ਚਾਹ ਬਣਾ ਲਈ ਉਦੋਂ ਬਾਅਦ ਠੀਕ ਰਹਣੀ ਹੈ ਹੋਰ ਹੋਰ ਬੇਬੇ ਠੀਕ ਰਹਣੀ ਹੈ ਹੁਣ ਤਾਂ ਬੜੀਆ ਠੀਕ ਹਾਂ ਹੁਣ ਤਾਂ ਛਾਲਾ ਮਾਰਾਂਗੇ ਛਾਲਾ ਮਾਰਾਂਗੇ ਹੋਰ ਮਾਇਓ ਦੇ ਬੇਬੇ ਨੂੰ ਆਖਿਆ ਸੀਗਾ ਮਾਂ ਬੀਪਾਲ ਨੂੰ ਕਾਲੀ ਨਾਲ ਗਈ ਪਰ ਰੀਜੀ ਦਿਵਾ ਕੇ ਇਦਰੀ ਮੁੜਿਆਈ ਰਸਤਾ ਉਹੀ ਗੱਲਾਂ ਸੋਡੀਆਂ ਚੱਲੀ ਜਾਂਦੇ ਨੇ ਸਾਰੇ ਦਿਨ ਵਿਆਹ ਅੱਛਾ ਚਲ ਪਹਚਾਈ ਹੁੰਦਾਗਾ ਨਾਲਕੀਆਂ ਤਾਂ ਵੱਧ ਹੁੰਦਾਗਾ ਹੋਰ ਹੁੰਦਾ ਹੈ ਹੋਰ ਇੱਕ ਫੇਰ ਕੱਲੀ ਜਾਣ ਹੀ ਰਹਗੀ ਹਾਂ ਪਹਿਲਾ ਕਹਿ ਕੇ ਆਏਗਾ ਗੁਰੀ ਕਹਨ ਕਿ ਵੇਲਾ ਕਰਦਾਂ ਨੀ ਮੰਮੀ ਨਿਕਲ ਤੀ ਨਿਕਲੋ ਕੰਮ ਤਾਂ ਨਿਭੜ ਦੇਣਗੇ ਫੇਰ ਆ ਆ ਸੁਨੇਹਾ ਕਮੇ ਮੈਂ ਤਾਂ ਵੀਰ ਪਾਣ ਨੂੰ ਕਿਹਾ ਸੀ ਮੈਂ ਕਿ ਤੂੰ ਕਿਦਨ ਹੋਰ ਲਾਇਆ ਵੀ ਚਲ ਜੋੜ ਜੜਾਈ ਸਾਰਾ ਕੁਝ ਕਰਾ ਆ ਜਾਂਦੀ ਮੈਂ ਕਹ ਉਹਦੇ ਨਾਲ ਫੇਰ ਇਹ ਕਾਲ ਕਰੀਗੇ ਕਹਿੰਦੀ ਪੂਆ ਫੇਰ ਮਾਰ ਲੂੰਗੀ ਜੜਾ ਚੱਲਵੇਂ ਇੱਥੇ ਤੇ ਚੱਲ ਸਾਡੇ ਸਰੀ ਜਾਂਦਾ ਸੀ ਮੈਂ ਕਰ ਲੈਂਦੀ ਸੀ ਕੰਮ ਹੋਰ ਚੱਲ ਕੱਪੜਾ ਲੀੜਾ ਜੈ ਇਨਾਂ ਕਿ ਤਵਾਇਆ ਹੀ ਇੱਕ ਦਿਨ ਫੇਰ ਬੁਲਾ ਲਾਂਗੇ ਚੱਲ ਹਾਂ ਚੱਲ ਫੇਰ ਫੋਨ ਕਰਦੇ ਕੋਈ ਹਾਂ ਫੇਰ ਆ ਜੂਗੀ ਚੱਲ ਗੁਰ ਜਿਹੜੇ ਗਿਆਲੇ ਕਰਾਇਆ ਉਹ ਹੋਰ ਬਰੀਆਂ ਬੁਰੀਆਂ ਸਾਮ ਆਉਗੀ ਨਾਲੇ ਉਹ ਸਾਮੇ ਮੇਰੇ ਨੇ ਉਹਦੇ ਆਉਂਦੇ ਬੋਖਦੇ ਹੋਰ ਸਿਆਉਣਾ ਸੁਨੇ ਕਰਾਇਆ ਪਣ ਦੇ ਤਾਂ ਆਪਣੇ ਕਰਾਉਣਾ ਸਿਆਉਣਾ ਤਾਂ ਐਸੇ ਸੈੱਟ ਕਰਾਇਆ ਹਾਂ ਲੈ ਬੇਬੇ ਕਾੜ ਆਪਣੇ ਸਾਰੇ ਘਰਾਂ ਦੇ ਦੇ ਦੇਗੀ ਅੱਛਾ ਤੂੰ ਫੜਾ ਦੇ ਫਿਰ ਸਾਨੂੰ ਇਨਾ ਟਾਈਮ ਨਹੀਂਗਾ ਨਾ ਲੋਭੂ ਇਹ ਜੀ ਪਾਣੀ ਲੈ ਆ ਲੋ ਬੇਬੇ ਤਸਵੀਰ ਲੈ ਆ ਲੋ ਧੋ ਤੋਂ ਲਾਂ ਦੀ ਤੇ ਲੱਡੀ ਕਰਾਤੀ ਅੱਛਾ 5 ਦਿਨ ਅਗਦ ਦੇ ਦਾਂਗੇ ਬਾਕੀ ਕੱਪੜਾ ਲੀੜਾ ਤੁਹਾਨੂੰ ਦਵਾਈ ਆਈ ਤੇ ਜਿਹੜੇ ਦੂਜੇ ਨੇ ਕੇ ਤੇਰੇ ਲੱਗ ਗਿਆ ਤੱਥਿਆਂ ਦੇ ਉਹ ਅਸੀਂ ਲਵਾਵੇਂ ਠੀਕ ਆ ਕਿਹੜਾ ਅਸੀਂ ਕੱਪੜਾ ਲੀੜਾ ਦੇਣਾ ਬੇਬੇ ਉਹ ਤਾਂ ਫਿਰ ਅੱਜ ਮੈਂ ਲਿਆਈ ਨਹੀਂਗੀ ਫਿਰ ਮੈਂ ਪਚਾ ਦੂੰਗੀ ਜਾਂ ਤਾਂ ਅਸੀਂ ਇਹ ਤਾਂ ਸਮਾਂ ਲੈ ਆਵਦੇ ਉਹ ਤਾਂ ਅਸੀਂ ਉੱਥੇ ਆਵਦੇ ਉਹਨੂੰ ਦਿਖਾ ਕੇ ਸਾਰਿਆਂ ਨੂੰ ਵਿਆਹਾਂ ਪੇਕੇ ਨੂੰ ਦਿੰਨੀ ਆ ਪੇਕੇ ਨੇ ਮੈਨੂੰ ਆਕੂਫ ਦਿੱਤਾ ਉਹ ਉੱਥੇ ਸਾਨੂੰ ਉਦੋਂ ਸੁਣਾਦੀ ਠੀਕ ਆ ਬੀਬੀ ਹੋਰ ਕੁਝ ਇਸ ਤੇ ਬਣਾ ਲਿਆ ਉਹਦੇ ਕੱਪੜੇ ਲੈ ਲੇ ਚਲ ਠੀਕ ਆ ਤੂੰ ਮੈਂ ਤਾਂ ਐਸੇ ਮਾਹ ਚੱਲ ਸਮਿਆ ਲਉਂਗੇ ਅੱਜ ਜਮੈਂ ਕਾਲੀ ਝਾਗੀ ਖੁਸ਼ ਹੋ ਕੇ ਜਾਈਂ ਬਣੇ ਖੁਸ਼ ਹੀ ਆਂਗੇ ਹੋਰ ਕਹਦਾ ਤੁਸੀਂ ਮੇਰਾ ਇੰਨਾ ਕਰਦੇ ਹੋ ਮੈਂ ਕਿਉਂ ਨਹੀਂ ਕਰੂੰਗੀ ਤੁਹਾਡਾ ਬੀਬੀ ਆ ਲੈ ਵਿਆਹ ਵੰਡ ਦਿਓ ਚੰਗਾ ਚੰਗਾ ਵੰਡ ਦਾਂਗੇ ਇੱਕ ਤਾਂ ਤੇਰਾ 5000 ਦਾ ਬਣਾਤਾ ਅੱਛਾ ਇੱਕ 2500 ਦਾ ਬਣਾਤਾ ਇੱਕ ਬਣਾਤਾ ਤੇਰਾ ਹੋ ਆਪਣਾ ਨਹੀਂ 1100 ਦਾ ਚਲ ਵਧੀਆ ਹੋਇਆ ਬੀਬੀ ਮੇਹਰਾਨੀ ਤੇਰਾ 11000 ਦਾ ਬਣਾਤਾ ਕੋਟ ਪੈਂਟ ਗੋਗੀ ਨੇ ਉਹ ਮੈਨੂੰ ਪੈਸੇ ਦੇ ਜਾਂਦੇ ਮੈਂ ਆਪਦੇ ਹਿਸਾਬ ਨਾਲ ਸੁਣਾ ਲਾਂਦਾ ਅੱਜ ਕੱਲ ਹੋਰ ਉਹ ਵਧੀਆ ਰੰਗ ਦੇ ਕੈਕ ਹੋ ਗੀ ਬਠਿੰਡੇ ਅੱਛਾ ਅੱਛਾ ਉਹ ਤਾਂ ਚਲ ਮੈਂ ਵੀ ਸੁਣਾ ਲਾਂ ਇੱਕ ਹਾਂ ਹਾਂ ਇੱਕ ਤੇਰੇ 11000 ਦੇ ਬੂਟ ਆਉਣਗੇ ਅੱਛਾ ਹਾਂ ਨਾਲ ਦੀ ਚੱਲ ਵਧੀਆ ਫਿਰ ਤਾਂ ਹਾਂ ਚੱਲੀਏ ਫਿਰ ਅੰਮੀ ਆਪਾਂ ਉਹ ਮੈਂ ਜਾਣਾ ਮੁੰਡੇ ਨਾਲ ਬਠਿੰਡੇ ਫਿਰ ਰੋਟੀ ਰੋਟੀ ਨਹੀਂ ਖਾਣੀ ਤੁਸੀਂ ਨਹੀਂ ਰੋਟੀ ਨਹੀਂ ਖਾਣੀ ਬੱਬੇ ਤੈਨੂੰ ਪਤਾ ਯਨਾਨੀ ਹੋਣਾ ਵਿਆਹ ਕਰਕੇ ਕੰਪਨ ਦੇ ਬਹਾ ਹੋ ਦਾ ਪਾਈ ਜਾਗੋ ਮੈਂ ਚੱਕੂਗੀ ਮਾਮੀ ਹਾਂ ਉਹਨਾਂ ਨੂੰ ਤੂੰ ਦਾ ਨੰਦੀ ਉਹ ਤਰ ਤਰ ਪਹਿਲੀ ਆ ਜੀ ਨਾ ਮੈਂ ਬੰਮੀਆ ਕੋਣ ਬੁਲਾਉ ਹਾਂ ਇਹਨਾਂ ਨੂੰ ਦੋਨੋਂ ਇਹਨਾਂ ਨੂੰ ਬੰਮੀਆ ਨਹੀਂ ਬੁਲਾਉਣਾ ਹੁੰਦਾ ਹਾਂ ਤਾਂ ਮੈਂ ਬੁਲਾਉਂਗੀ ਆਹੋ ਤੇ ਮੇਰੇ ਨਾਲ ਹੋਰ ਹੋਣੀਆਂ ਦੋ ਬੇਬੇ ਤਾਂ ਨਾਲ ਹੀ ਆਉਂਦਾ ਚੱਕੂਗੀ ਵੀ ਹਾਂ ਹਾਂ ਨੱਛੂ ਬੇਫੇ ਕਰ ਰਹਾ ਹੁਣ ਤਾਂ ਬੇਬੇ ਚਾਹ ਵਾਲਾ ਵਾਧੂ ਤੂੰ ਮੈਂ ਤਾਂ ਦਾਦੀਆ ਵੀ ਤੂੰ ਗਾਇਨਾ ਦੇਖੀ ਤੇਰੇ ਜਿਹੜੀਆਂ ਕੁੜੀਆਂ ਨੇ ਉੱਥੇ 7-8 ਹਾਂ 25-2500 ਦੇ ਸੂਟ ਲੈਂਦੇ ਨੇ ਉਹਨਾਂ ਦੇ ਚੱਲ ਵਧੀਆ ਹੋਏ ਬੇਬੀ 11 1100 ਦੇ ਤੇਰੇ ਲਈ ਨੇਗੇ ਲਾਗੀਆਂ ਦੇ ਅੱਛਾ ਹਾਂ ਮਾਹ ਤੂੰ ਆਏ ਦੇਖੀ ਤੇਰੇ ਸਰੀਕਾ ਕਬੀਲਾ ਕੀ ਕਹੂਗਾ ਚਾ ਠੀਕ ਆ ਬੇਬੀ ਹਾਂ ਆ ਕੁੱਤੀਆਂ ਕਾਤੀਆਂ ਸੱਪ ਨੇ ਆ ਤੇ ਕੁੱਤੇ ਕਾਤੇ ਚੱਲ ਵਧੀਆ ਆਹੋ ਭੂਆ ਜੀ ਹੂੰ ਦੱਸਦੇ ਜੇ ਕੋਈ ਘਟ ਵਾਦਾ ਜੀ ਸਵੇਰ ਮੈਂ ਨਾ ਕਹਦੇ ਮੇਰੇ ਪੇਕੇ ਨੇ ਆ ਕੰਮ ਚ ਘਟ ਸਰਦ ਤਾ ਤੂੰ ਤੁਸੀਂ ਇੰਨਾ ਕੁਝ ਦੇਤਾ ਖੁਸ਼ ਹੋ ਕੇ ਕਿ ਤੋਰ ਤੇ ਹੋਰ ਕੀ ਮੈਨੂੰ ਬੱਸ ਮੈਂ ਤੈਨੂੰ ਦੱਸਦਾ ਵੀ ਆ ਜਾਣੇ ਪਹੁੰਚਿਓ ਲੈ 1100 ਰੁਪਇਆ ਹੁਣ ਇਹਨੂੰ ਖਾਲੀ ਨਾ ਮੋੜ ਦੇ ਦੇ ਕੋਈ ਨਾ ਦੇ ਲੈ ਆਹੋ ਜੰਗਾ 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 ਮੇ ਭੀ ਜੰਗਾ ਜੀ ਆਇਆ ਨੂੰ ਹਾਂਰਾ ਕਿਤੇ ਬਹਿ ਕਰ ਲਿਓ ਨਾ ਕੋਈ ਨਾ ਕਾਟਵਾਦ ਹੋਈ ਦੱਸਦੇ ਸੀ ਹੋਰ ਕਰ ਦਾਂਗੇ ਠੀਕ ਆ 50000 ਹੋ ਗਿਆ ਬਈ ਆਹ ਲੈ 50 ਹੈ ਤੂੰ ਐਂ ਕਰ ਹੂੰ ਇਹਨੂੰ ਫਿਰ ਉਹ ਆਫੇ ਚ ਪਾ ਕੇ ਨਾ ਵੀਰਪਾਲ ਨੂੰ ਸਮਾਈ ਦੇਵਾਂਗੇ ਆਪਾਂ ਅਡ ਰੱਖ ਲਓ ਬਸ ਇਹ ਹਾਂ ਐ ਗੱਲ ਆਹ ਦਸ ਦਸ ਦੇ ਵਿੱਚ ਹੀ ਜਾਣਦੇ ਇਹ ਤਾਂ ਉੱਤੇ ਮੜਾ ਮੋਟਾ ਸਾਕ ਨੂੰ ਸੋਣ ਜਾਂ ਹੁੰਦਾ ਹੈ ਅਲੱਗ-ਗਿਆ ਰੁਪਿਆ ਜਾਂ ਦਿੱਤੇ ਜਾਂਦੇ ਹੂੰ ਮਾਰਾ ਫਿਰ ਬੋਲ ਵੀਰਪਾਲਾ ਹਾਂਜੀ ਆਪੇ ਸੈੱਡ ਲੈ ਬਪੂ ਉੱਥੇ ਦੇਣੇ ਆ ਅੱਛਾ ਇਹਨੂੰ ਤੁਸੀਂ ਬੈਗ ਚ ਪਾ ਲਓ ਬਸ ਠੀਕ ਹੈ ਜੀ ਜਿਹੜੇ ਸ਼ੱਕ ਦੇ ਪੈਸੇ ਨੇ ਨਾ ਨਾਨਕ ਸਕਦੇ ਪੈਸੇ ਜਿਹੜੇ ਨੇ ਲੈ ਆਪਾਂ ਉਹਨੇ ਬਸ ਇਹ ਤੁਸੀਂ ਨਾ ਬੈਗ ਚ ਪਾ ਲਓ ਸਾਮਕੇ ਅੱਛਾ ਬਸ ਉਹਦੇ ਨਾਲ ਹੀ ਲੈ ਜਾਣ ਸਾਰਾ ਬਸ ਉਹ ਥੇ ਹੀ ਦੇ ਦੇਣਾ ਠੀਕ ਹੈ ਤੇ ਤੁਸੀਂ ਜਾ ਕੇ ਬਲੀਏ ਹੋ ਹਾਂ ਹਾਂ ਰੋਹਣੀ ਗੋਲਵਾਨੀ ਦੀ ਫੰਕੂ ਦੇ ਪੈਸੇ ਨਾਲ ਬਾਹਰੇ ਨਾ ਤੁਸੀਂ ਜੇ ਹੋਰ ਸਸਰੀਕਾਲ ਤੇ ਇਹ ਬੱਡੀਆਂ ਉਮਰਾਂ ਵਾਲੀ ਆ ਗਈ ਲੈ ਗੱਲੀ ਕਰਦੇ ਸੀ ਆਉਣੀ ਸੀਗਾ ਸਸੀਗਾ ਭਾਜੀ ਹੱਸ ਜਾਓ ਹੋ ਠੀਕ ਹੋਈ ਠੀਕ ਠਾਕ ਹੋਦੀ ਹੈ ਹੋ ਨਿਬੜ ਗਿਆ ਪੈਸੇ ਪਣ ਵਧਿਆ ਨਿਬੜ ਗਿਆ ਪੈਣ ਹਾਂ ਹੋਰ ਤੂੰ ਠੀਕ ਰਹਿਨੀ ਆ ਠੀਕ ਆ ਮੈਂ ਤਾਂ ਵਧੀਆ ਹਾਂ ਉਹ ਤਾਂ ਮਾਇਤਾ ਵਾਸਤੇ ਉਹ ਜਿਆਗ ਤੁਰ ਹੀ ਜਾਂਦੀ ਸੀ ਬੇਬੇ ਤੈਂ ਮੇਰੇ ਨਾਲ ਬੜੀ ਚੰਗੀ ਕੀਤੀ ਮੈਂ ਮਾਇ ਕੀ ਕਰਤਾ ਤੇਰੇ ਨਾਲ ਹੋਰ ਬੇਬੇ ਤੂੰ ਉਸ ਤਾਂ ਏਡੇ ਏਡੇ ਮਾਰ ਕੇ ਪੰਪ ਮੈਂ ਤਾਂ ਕਹਾ ਘਰੇ ਗੱਲ ਕਰੀ ਗੁਰੀ ਦੇ ਡੈਡੀ ਨਾਲ ਗੱਲ ਕਰੀ ਮਾਹ ਉਹ ਤਾਂ 5 ਲੱਖ ਰੁਪਏ ਦੇਣਗੇ ਤੂੰ ਤਾਂ ਚੁੱਪ ਕੇ ਮੁੱਠੀ ਚ ਮੇਰੇ ਲੱਖ ਰੁਪਏ ਦੇ ਕੇ ਆਗੇ ਖੜੇ ਤੈ ਹੋ ਰਾ ਮੈਨੂੰ ਨਹੀਂ ਪਤਾ ਪਹਿਲਾਂ ਤੂੰ ਘਰੇ ਤਰਾਏ ਕਰਨੇ ਸਿਝਵਾਖਾਂ ਨਾਲ ਨਾ ਜਿਵਾਖਾਂ ਨਾ ਮੈਨੂੰ ਕਈ ਕਿਤੇ ਹੋਇਆ ਸੀ ਮਹੱਲਾ ਸੱਜ ਲਖਬਾਲੇ ਭਈ ਦੇ ਮੇਰੇ ਕੋਲੇ ਨਾ ਕੁਝ ਹੁੰਦਾ ਮੈਂ ਤਾਂ ਤੁਸੀਂ ਨੱਕ ਵੜਾਤਾ ਸੀਗਾ ਮੈਂ ਤਾਂ ਹਜੇ ਇੰਨਾ ਸੁਖਤ ਲੱਡੀ ਚੁੱਪ ਕਰਕੇ ਫੜਾਇਆ ਈ ਤੈਨੂੰ ਇਹ ਲੱਡੀ ਵੀ ਨਹੀਂ ਦਿੰਦੇ ਦੀਏ ਕੀ ਪਤਾ ਐ ਇੰਨਾ ਨਹੀਂ ਕਰਨਾ ਚਾਹੀਦਾ ਕਾ ਪਤਾ ਮੇਰੇ ਤਾਂ ਸਰੀਕੇ ਚ ਨੱਕ ਵੜਾਤਾ ਤੁਸੀਂ ਜਮੀ ਅਸੀਂ ਤਾਂ ਕਿਹਾ ਸੀ ਭਣੀ ਕਿ ਇਹ ਵੀ 5 ਲੱਖ ਰੁਪਏ ਦੇਵਾਂਗੇ ਆਪਾਂ ਸਾਨੂੰ ਤਾਂ ਪਤਾ ਹੀ ਲੱਗਣ ਦਿੱਤਾ ਕਿੰਨੇ ਦੇ ਕੇ ਆਏ ਨੇ ਨਾ ਨਹੀਂ ਦੇ ਕੇ ਸਾਨੂੰ ਨਹੀਂ ਪਤਾ ਲੱਗਣ ਦਿੱਤਾ ਮੈਂ ਤਾਂ ਪੂਰਾ ਗੁੱਸਾ ਛੋਡੇ ਤੇ ਗੁੱਸਾ ਤਾਂ ਹੋਣੀ ਹੀ ਸੀ ਤੇ ਜੇ ਤਾਂ ਐਨਾ ਸ਼ੁਕਰ ਮੈਂ ਤੈਨੂੰ ਲੱਡੀ ਫੜਾਈ ਚੱਲ ਲੜੀ ਤਾਂ ਤੇ ਦੇਤੀ ਕਿਹੜੇ ਪੈਸੇ ਆਖਿਆ ਸੀ ਉਹ ਤਾਂ ਮੇਰੇ ਫਿਰ ਉਹ ਕੋ ਕਰਤੇ ਨਾ ਤੁਸੀਂ ਭਾਜੀ ਮੈਨੂੰ ਤਾਂ ਲਖਾਫੇ ਚ ਬੰਦ ਕਰਕੇ ਫੜਾਦੇ ਸੀਗੇ ਮੈਨੂੰ ਵੀ ਪਤਾ ਹੁਣ ਕਿੰਨੇ ਇੱਕ ਸੀਗੇ ਉਹ ਅੱਜ ਕੱਲ ਭਾਣੇ ਮੁੰਡਿਆਂ ਦੀ ਬੂਦੀ ਹੈਗੀ ਉਹ ਸੰਤਾ ਪਤਾ ਹੀ ਨਹੀਂ ਲੱਗਣਦਾ ਵੀ ਕਿੰਨੇ ਦੇ ਕੇ ਆਏ ਨੇ ਕਦੋਂ ਸਿੰਦਰੇ ਕੱਲ ਆਪਾਂ ਕਰਦੇ ਆਂ ਸਾਰਾ ਪਰਿਵਾਰ ਇਕੱਠਾ ਬੈਠ ਕੇ ਕਰਦੇ ਆਂਗੇ ਵੀ ਕਿੰਨਾ ਆਪਾਂ ਪੈਸਾ ਦੇਣਾ ਕਿੰਨਾ ਨਹੀਂ ਦੇਣਾ ਤੁਸੀਂ ਤਾਂ ਮੈਨੂੰ ਕਹੇਤਾ ਕਰੇ ਜਾ ਕੇ ਮੈਂ ਕਹੇਤਾ ਐਨਾ ਸ਼ੁਕਰ ਗੁਰੀ ਦੇ ਡੈਡੀ ਨੇ ਤਾਂ ਪਹਿਲੇ ਇੰਤਜ਼ਾਮ ਕਰਕੇ ਸੀ ਆਪਦਾ ਉਹ ਆਏ ਹੋ ਗਏ ਭੈਣੇ ਹੁਣ ਤਾਂ ਅਸੀਂ ਤਾਂ ਮੁੰਡਿਆਂ ਨੂੰ ਇਹਨਾਂ ਨੂੰ ਬਿਠਾ ਕੇ ਕਹੇਤਾ ਸੀ ਮੁੰਡਿਆਂ ਨੂੰ ਮੈਂ ਵੀ ਕਿਹਾ ਸੀਗਾ ਵੀ ਭਈ ਐਨੇ ਕਿਤਾ ਲੱਗਣਗੇ ਅੱਜ ਕੱਲ ਮੰਗਾਈ ਵਾਲੀ ਐ ਦੇ ਉਹ ਭਈ ਹੁਣ ਸਾਨੂੰ ਕੀ ਪਤਾ ਵੀ ਇਹਨਾਂ ਨੇ ਕਿੰਨੇ ਕ ਜੋ ਉਹ ਕਰਕੇ ਰੱਖੇ ਨੇ ਲਪਾਪ ਵਿੱਚ ਪਾਏ ਇਹ ਘਰੇ ਦੋਨਾਂ ਨੇ ਤੁਥਮੁੱਥ ਇਹਨਾਂ ਨੇ ਦੋਨਾਂ ਨਹੀਂ ਕਰੇਗਾ ਸਾਨੂੰ ਕੋਈ ਪਤਾ ਨਹੀਂ ਤੇਨਾਂ ਨੂੰ ਸਾਨੂੰ ਨਹੀਂ ਤੇਨਾਂ ਨੂੰ ਪਤਾ ਮੈਂ ਤਾਂ ਗੁਰੀ ਤੇ ਟੈਡੀ ਨੂੰ ਫੜਾਤੇ ਮਹਾਲਾ 5 ਲੱਖ ਰੁਪਈਆ ਉਹ ਮੈਨੂੰ ਕਹਿੰਦਾ ਦੇਖ ਤਾਂ ਲੈ 5 ਲੱਖ ਲੱਖਾਗਾ ਇਹ ਤਾਂ ਲੱਖ ਰੁਪਈਆਗਾ ਕਹਿੰਦਾ ਤੇਰੇ ਨਾਲ ਤਾਂ ਠੱਗੀਆਂ ਕਰਦੇ ਨੇ ਫਿਰ ਮੈਂ ਉਹਦੇ ਗੁਰੀ ਨੇ ਤੇ ਸਾਹਮਣੇ ਗੱਲਾਂ ਹੋਈਆਂ ਨੇ ਗੁਰੀ ਕਹਿੰਦਾ ਹਾਂ ਉਹਨਾਂ ਨੇ ਆਖਿਆਗਾ ਪਤਾ ਮੇਰੇ ਤਾਂ ਤੁਸੀਂ ਬੇਇੱਜ਼ਤੀ ਕਰਤੀ ਮੈਂ ਤਾਂ ਇਨੀ ਇਨੀ ਉਹ ਤੋਂ ਸੁਣਨੀ ਆ ਪਈਆਂ ਬਾਰੇ ਸਾੜਤਾ ਹੁਣ ਕੀ ਸਾਰੇ ਦੀ ਗੱਲ ਐ ਅੱਜ ਕੱਲ ਜਵਾਨੀ ਬਦਲ ਗਈ ਮੁੰਡਿਆਂ ਦੀ ਗੂਦ ਦੀ ਐ ਮੁੰਡਿਆਂ ਦੀ ਪੁਗਰੀ ਆਪਣੇ ਘਰੇ ਬੈ ਕੇ ਮੜਾ ਜਾਂ ਆਪ ਦਾ ਸਲਾਹ ਕਰਨੀ ਚਾਹੀਦੀ ਆ ਮੁੰਡਿਆਂ ਨਾਲ ਵੀ ਰਾਏ ਕਰਦੇ ਤੁਸੀਂ ਤੁਸੀਂ ਤਾਂ ਇੱਟ ਇੱਟ ਛੱਡੀ ਗਏ ਮੈਂ ਤਾਂ ਕਹ ਰਣੀ ਨੇ ਕਹਿਤਾ ਫੇਰ ਇਹਨੇ ਬਿਠਾ ਕੇ ਪੁੱਛਣਾ ਦੀ ਵੀ ਕਿੰਨੇ ਦੇ ਹੋਗੇ ਭਾਈ ਮੈਂ ਤਾਂ ਕਿਤੇ ਬੇਬੇ ਨਾਲ ਕਰ ਲਈ ਸਲਾਹ ਮੈਨੂੰ ਕੀ ਪਤਾ ਬਣਾ ਮੈਂ ਤਾਂ ਬੇਬੇ ਤੇਰੇ ਤੇ ਛਾਲਾ ਮਾਰਦੀ ਸੀਗੀ ਤੈਂ ਮੈਨੂੰ ਹੰਗੂਰਾ ਭਰਾ ਸੀਗਾ ਤਾਂ ਕਰਕੇ ਹੇ ਬੋਲੀ ਮਂ ਜੇ ਹੁਣ ਮੇਰੇ ਕੋਲੇ ਗੱਲ ਕਰਦੇ ਕੋਈ ਨਹੀਂ ਸਾਡੇ ਕੋਲੇ ਆਈ ਨਹੀਂ ਮੇਰੇ ਕੋਲ ਲੱਖ ਰੁਪਏ ਪਿਆਤੀ ਮੈਂ ਦੇ ਦਿੰਦੀ ਆਹਦੇ ਕੋਲ ਮੈਂ ਲੜੀ ਦੇਤੀ ਦੀ ਲੱਖ ਰੁਪਏ ਮੈਂ ਤੇਰਾ ਕੁਸਤਾ ਹੁੰਦਾ ਸਿੱਡਾ ਖਣਾ ਮੈਂ ਬੇਬੇ ਮੰਗੇ ਨਹੀਂ ਸੀ ਹੈਗਾ ਸੀ ਪ੍ਰਮਾਤਮਾ ਨੇ ਸਾਰਾ ਕੁਝ ਦਿੱਤਾ ਮੈਨੂੰ ਕਦੋਂ ਤੁਸੀਂ ਹੰਗੂਰਾ ਭਰਾਤਾ ਮੈਂ ਗਾਹਾਂ ਜਾ ਕੇ ਉਹਨਾਂ ਨੂੰ ਦੱਸਤਾ ਕਰੇ ਦੱਸਤਾ ਸੀ ਮਾਂ ਪੁੱਤਾਂ ਨੇ ਗੱਲ ਕਰ ਲਈ ਉਹ ਕਹਿੰਦੇ ਚੱਲ ਕੋਈ ਨਾ ਵੀ ਇੰਨਾ ਆਪਾਂ ਨੂੰ ਵਧੀਆ ਸਹਾਰਾ ਲਵਾਉਂਦੇ ਨੇਗੇ ਮੈਂ ਤਾਂ ਬੇਬੇ ਹੈਗੀ ਸ਼ਰ ਆਪੇ ਮੂਰੇ ਕਰੂਗੇ ਇਹਨਾਂ ਨਾਲ ਗੱਲਬਾਤ ਹੁਣ ਫਿਰ ਮੈਂ ਤਾਂ ਤਾਂ ਨਹੀਂ ਪਈ ਬਾਲਾ ਬੋਲੀਗੀ ਮੈਂ ਤਾਂ ਉਹਨਾਂ ਨੂੰ ਆਖਿਆ ਮਾਂਹ ਪੈਸੇ ਨਾ ਕਢਾ ਕੇ ਲਿਓ ਮੇਰੇ ਪੇਕੇ ਦੇ ਕੇ ਜਾਣਗੇ 5 ਲੱਖ ਰੁਪਇਆ ਉਹ ਕਹਿੰਦੇ ਨਹੀਂ ਵੀ ਚੱਲ ਦੇ ਜਾਣਗੇ ਕਿਹੜਾ ਉਹ ਭੱਜੇ ਜਾਂਦੇ ਨੇਗੇ ਨਹੀਂ ਸੰਤ ਤੁਰਤ ਭੱਜਣ ਪੈ ਜਾਂਦੀ ਲੈ ਭਾਈ ਹੁਣ ਤੂੰ ਰੋਣਾ ਨਾ ਪਾ ਬਲਜੀਤ ਹੁਣ ਤੂੰ ਆਸਮਾਨ ਨੂੰ ਕਿਸੇ ਨੂੰ ਦਸੀਂਗਾ ਇੱਥੇ ਤਾਂ ਅਸੀਂ ਫੜਾ ਮਾਰਤੀ ਜਿਹੜੇ ਮਾਰਨੀ ਹੁੰਦੀਆਂ ਹੁਣ ਕਿਸੇ ਨੂੰ ਦਸੀ ਜਿੰਨਾਂ ਜਰ ਮੈਂ ਜਿਉਣੀ ਆ ਉਹਨਾਂ ਚਿਰ ਆਪਾਂ ਵਧੀਆ ਵਰਤਾਂਗੇ ਜਦੋਂ ਭਾਈ ਮੈਂ ਚੋਲਾ ਛੱਡ ਗਈ ਮਰ ਗਈ ਫੇਰ ਇਹ ਜਹਾਜਾ ਵਰਤਨ ਦੇ ਹੋਇਆ ਜ ਵਰਤ ਲੈਣਾ ਗੋਗੀ ਤਾਂ ਬੜਾ ਮੰਨ ਜਾਂਦਾ ਜਿੰਮੀ ਵੀ ਅਸੀਂ ਕਹਿੰਦੇ ਆਹ ਤਿਆਰ ਕਰਦਾ ਜਿਹੜਾ ਕੁਝ ਕਰਦਾ ਨਾ ਇਹ ਕਿਸੇ ਦੀ ਸੁਣਦਾ ਚਲ ਠੀਕ ਆ ਪਣੀ ਪਈ ਬਾਲੀਆਂ ਨਾ ਫੜਾਈਆਂ ਨਾ ਮਾਰਿਆ ਕਰੋ ਦੇ ਕਿੰਨੇ ਕੁ ਪੁੱਗ ਜੇ ਉਹਨਾਂ ਕ ਦਿਆ ਕਰੋ ਐਵੇਂ ਵਾਧੂ ਆ ਗੋਲੇ ਜੇ ਡੇਗਣਾ ਨਾ ਛੱਡ ਦਿਆ ਕਰੋ ਦੇ ਇਹ ਪੈਸੇ ਟਕੇ ਦੀ ਗੱਲ ਹੁੰਦੀ ਹੈ ਨਾ ਰਿਸ਼ਤੇਦਾਰੀ ਟੁੱਟ ਜਾਂਦੀ ਆ